ਹਾਂਜੀ, ਆਪਾਂ ਖੜ੍ਹੇ ਆਂਗੇ ਸਕੂਲ ਦੇ ਅੱਗੇ। ਸਕੂਲ ਆ ਢਾਣੀ ਫੂਸ ਮੰਡੀ, ਮੀਰਪੁਰ ਖੁਰਦ। ਤੁਹਾਨੂੰ ਪਤਾ ਹੀ ਆ ਵੀ ਇੱਧਰ ਮੀਰਪੁਰ ਖੁਰਦ ਨੂੰ ਜਿਹੜਾ ਨਾਲ ਨਾਲ ਰਸਤਾ ਜਾ ਰਿਹਾ। ਇੱਥੇ ਰੋਡ ਦਾ, ਆਹ ਰੋਡ ਦਿਖਾ ਦੇ ਬਈ। ਇੱਧਰ ਰੋਡ ਦੇ ਉੱਪਰ ਇਹ ਜਿਹੜਾ ਆਪਣਾ ਸਕੂਲ ਆ ਸਥਿਤ ਆ। ਤੇ ਅਸੀਂ ਨੇ ਇੱਕ ਵੀਡੀਓ ਬਣਾਈ ਸੀ, ਇੱਥੋਂ ਬੱਚੇ ਜਾਂਦੇ ਕ੍ਰਾਸ ਦਿਖਾਏ ਸੀਗੇ। ਪਰਸੋਂ ਚੌਥੇ ਅਸੀਂ ਵੀਡੀਓ ਬਣਾਈ ਸੀਗੀ ਸਕੂਲ ਦੇ ਬੱਚਿਆਂ ਦੀ। ਆਪਾਂ ਉਹਨਾਂ ਬਾਰੇ ਅੱਜ ਇੱਥੇ ਸਕੂਲ ਦੇ ਵਿੱਚ ਆਏ ਹਾਂ। ਆਜੋ ਆਪਾਂ ਗੱਲਬਾਤ ਕਰਦੇ ਹਾਂ ਟੀਚਰਾਂ ਨਾਲ ਤੇ ਵੀ ਕੀ ਗੱਲਬਾਤ ਸੀ, ਜਿਹੜੇ ਉਹ ਬੱਚੇ ਜਿਹੜੇ ਇੱਦਾਂ ਜਾ ਰਹੇ ਸੀ ਸਕੂਲ ਦੇ ਆਪਣੇ ਸੜਕ 'ਤੇ, ਰੋਡ 'ਤੇ ਕ੍ਰਾਸ ਹੋ ਰਿਹਾ, ਕਿ ਰੋਡ ਬਹੁਤ ਜ਼ਿਆਦਾ ਚੱਲਦਾ ਸੀ। ਅਸੀਂ ਉਸ ਦੇ ਵਿੱਚ ਵੀਡੀਓ ਬਣਾਈ ਸੀ ਵੀ ਉਹਦੇ ਵਿੱਚ ਮਾਪੇ ਜ਼ਿੰਮੇਵਾਰ ਨੇ ਜਾਂ ਟੀਚਰ ਜ਼ਿੰਮੇਵਾਰ ਆ ਜਾਂ ਇੱਥੋਂ ਪੰਚਾਇਤ ਮੈਂਬਰ। ਜਦੋਂ ਅਸੀਂ ਸਕੂਲ ਦੇ ਵਿੱਚ ਹੁਣ ਐਂਟਰ ਹੋ ਗਏ ਹਾਂ ਤੇ ਅੰਦਰਲੇ ਪਾਸੇ ਆ ਗਏ ਹਾਂ। ਸਕੂਲ ਆ ਬਹੁਤ ਸ਼ਾਨਦਾਰ ਆ ਤੇ ਇੱਕ ਸਕੂਲ ਵਾਲਿਆਂ ਨੂੰ ਬਹੁਤ ਬਹੁਤ ਵਧਾਈਆਂ ਪਹਿਲਾਂ ਤਾਂ ਇਸ ਗੱਲ ਪਿੱਛੇ ਵੀ ਦਿੰਦੇ ਹਾਂ ਵੀ ਬਹੁਤ ਜ਼ਿਆਦਾ ਜਿਹੜੀ ਇੱਥੇ ਸਫਾਈ ਆ ਤੇ ਬਹੁਤ ਜ਼ਿਆਦਾ ਜਿਹੜੇ ਦਰਖਤ ਲੱਗੇ ਹੋਏ ਆ, ਹਰਿਆਲੀ ਚਾਰ ਚੁਫੇਰੇ ਤੁਹਾਡੇ ਸਾਹਮਣੇ ਜਿਹੜੀ ਚਮਕ ਰਹੀ ਆ ਤੇ ਇਹ ਮਿਹਨਤ ਦੱਸ ਰਹੀ ਹੈ ਇੱਥੋਂ ਦੇ ਟੀਚਰਾਂ ਦੀ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਕਿਹੜੇ ਕਿਹੜੇ ਟੀਚਰ ਨੇ, ਕਿਹੜਾ ਇੱਥੇ ਸਫਾਈ ਕਰਮਚਾਰੀ ਹੈ ਜਿਹੜਾ ਇੱਥੇ ਕੰਮ ਕਰਦਾ, ਇੰਨਾ ਜ਼ਿਆਦਾ ਜਿਹੜੀ ਇਸ ਸਕੂਲ ਦੀ ਦੇਖਭਾਲ ਆ, ਇਸ ਸਕੂਲ ਦੇ ਵਿੱਚ ਜਿਹੜੀ ਇੰਨੀ ਸਫਾਈ ਆ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਵੀ ਟੀਚਰਾਂ ਕੋਲੇ ਚੱਲਦੇ ਹਾਂ ਵੀ ਇੱਥੇ ਕਿਹੜੇ ਟੀਚਰ ਨੇ। ਤੇ ਆਜੋ, ਮੇਨ ਦਫ਼ਤਰ ਇੱਧਰ ਹੀ ਆ ਗਿਆ, ਆਪਾਂ ਦਫ਼ਤਰ ਦੇ ਵਿੱਚ ਚੱਲਦੇ ਹਾਂ, ਉੱਥੇ ਆਪਾਂ ਗੱਲ ਕਰਦੇ ਹਾਂ ਟੀਚਰ ਨਾਲ। ਤੇ ਹਾਂਜੀ, ਇੱਧਰ ਟੀਚਰ ਇੱਥੇ ਮੈਡਮ ਨੇ, ਆਜੋ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਪੁੱਛਦੇ ਹਾਂ ਇਹਨਾਂ ਨੂੰ ਵੀ ਕੀ ਇੱਥੇ ਤੁਹਾਡੀ ਕਲਾ। ਹਾਂਜੀ, ਇੱਕ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਜੀ। ਇੱਕ ਨਾ ਜੀ ਅਸੀਂ ਪਰਸੋਂ ਚੌਥੇ, ਪਰਸੋਂ ਲੰਘੇ ਸੀਗੇ ਜੀ ਇੱਥੋਂ ਰੋਡ ਦੇ ਉੱਤੋਂ ਦੀ, ਤੁਹਾਡੇ ਬੱਚੇ ਜਾਂਦੇ ਸੀ, ਅਸੀਂ ਇੱਕ ਵੀਡੀਓ ਬਣਾਈ ਸੀਗੀ ਤੇ ਉਹ ਤੁਹਾਡੇ ਸਕੂਲ ਦੇ ਬੱਚੇ ਸੀਗੇ ਜੀ?
ਹਾਂਜੀ, ਸਾਡੇ ਸਕੂਲ ਦੇ ਸੀ ਜੀ ਬੱਚੇ।
ਹਾਂਜੀ, ਉਸ ਦੇ ਵਿੱਚ ਅਸੀਂ ਜਦੋਂ ਉੱਥੇ ਜਾ ਰਹੇ ਸੀ ਰੋਡ ਦੇ ਕਿਨਾਰੇ 'ਤੇ ਜੀ, ਬੱਚੇ ਝੁੰਡ ਬਣਾ ਕੇ ਜਾ ਰਹੇ ਸੀਗੇ, ਇੱਕ ਦੂਜੇ ਚੌੜ ਕਰਦੇ ਜਾਂਦੇ ਸੀ। ਅਸੀਂ ਉਹ ਵੀਡੀਓ ਤਾਂ ਬਣਾਈ ਸੀ ਵੀ ਜੇ ਕੋਈ ਬੱਚਾ ਕਿਸੇ ਵੀ ਕੋਈ ਟਰੱਕ ਜਾਂ ਕੋਈ ਬੱਸ ਥੱਲੇ ਆ ਗਿਆ ਤਾਂ ਜ਼ਿੰਮੇਵਾਰ ਉੱਥੇ ਕੌਣ ਬਣਦਾ। ਉਹ ਪਤਾ ਕਾਰਨ ਕੀ ਹੋਇਆ ਸੀ, ਕਿਉਂ ਬਣਾਈ ਸੀਗੀ ਜੀ? ਉਹ ਕਾਰਨ ਇੱਦਾਂ ਸੀ, ਜੇ ਉਹ ਬੱਚਾ ਕੋਈ ਸਕੂਲ ਦਾ ਕਿਸੇ ਵੀ, ਤੁਸੀਂ ਸਕੂਲ ਟਾਈਮ ਦੇ ਵਿੱਚੋਂ ਬਾਹਰ ਐਂਟਰ ਹੋ ਜਾਂਦੇ ਆ ਬੱਚੇ, ਤੁਸੀਂ ਆਪਦੀ ਜ਼ਿੰਮੇਵਾਰੀ ਪੂਰੀ ਕਰਦੇ ਹੋ ਜੀ, ਮੰਨਦੇ ਆ ਇਸ ਗੱਲ ਨੂੰ। ਤੇ ਜਦੋਂ ਉਸ ਤੋਂ ਬਾਅਦ ਉਹ ਆਉਂਦੇ ਆ ਜਾਂ ਕਿਸੇ ਜਵਾਕ ਉਹ ਥੱਲੇ ਕੋਈ ਦੁਰਘਟਨਾ ਹੁੰਦੀ ਆ, ਉੱਥੇ ਪਹਿਲਾਂ ਇਹ ਨਾਮ ਪੁੱਛਿਆ ਜਾਣਾ ਵੀ ਕਿਹੜੇ ਸਕੂਲ ਦਾ ਇਹ ਬੱਚਾ, ਉਸ ਤੋਂ ਬਾਅਦ ਉਹਦੇ ਮਾਪਿਆਂ ਤੱਕ ਬਾਅਦ 'ਚ ਪਹੁੰਚਿਆ ਜਾਂਦਾ। ਫਿਰ ਵੀ ਇੱਕ ਸਕੂਲ ਦੇ ਉੱਪਰ ਗੱਲ ਆਉਂਦੀ ਸੀਗੀ, ਤਾਂ ਕਰਕੇ ਅਸੀਂ ਉਹ ਵੀਡੀਓ ਬਣਾਈ ਸੀਗੀ। ਅੱਜ ਅਸੀਂ ਸਪੈਸ਼ਲ ਤੁਹਾਡੇ ਕੋਲ ਆਏ ਹਾਂ। ਤੇ ਮੈਡਮ, ਉਹ ਕਿਉਂ ਬੱਚੇ ਜਿਹੜੇ ਤੁਰ ਕੇ ਜਾਂਦੇ ਆ ਜੀ?
ਪਹਿਲਾਂ ਤਾਂ ਜੀ ਤੁਹਾਡਾ ਇੱਥੇ ਪਹੁੰਚਣ 'ਤੇ ਧੰਨਵਾਦ। ਚਲੋ ਤੁਸੀਂ ਦੇਖਿਆ ਬੱਚੇ ਜਾ ਰਹੇ ਨੇ ਪ੍ਰੋਬਲਮ ਦੇ ਵਿੱਚ। ਦੇਖੋ, ਇਹ ਸਮੱਸਿਆ ਤਾਂ ਹੈ ਵੀਰ ਜੀ, ਅਸੀਂ ਆਪਦੇ ਲੈਵਲ 'ਤੇ ਵੀ ਕਰਦੇ ਹਾਂ। ਬੱਚਿਆਂ ਦੇ ਪੇਰੈਂਟਸ ਲੈ ਕੇ ਨਹੀਂ ਜਾਂਦੇ ਬੱਚਿਆਂ ਨੂੰ, ਸਵੇਰੇ 8 ਵਜੇ ਉਹ ਛੱਡ ਜਾਂਦੇ ਆ। ਅਸੀਂ ਵਾਰ-ਵਾਰ ਰਿਕੁਐਸਟ ਕੀਤੀ ਵੀ ਭਾਈ ਤੁਸੀਂ ਬੱਚੇ 2 ਵਜੇ ਲੈ ਜਾਇਆ ਕਰੋ, ਸਾਡੀ ਜ਼ਿੰਮੇਵਾਰੀ ਹੁੰਦੀ ਹੈ ਚਲੋ ਪੜ੍ਹਾਉਣ ਦੀ। ਅਸੀਂ ਇੱਕ ਟੀਚਰ ਡੇਲੀ ਕੋਈ ਵੀ ਤਿੰਨ ਚਾਰ ਅਧਿਆਪਕ, ਅਸੀਂ ਇੱਕ ਬੱਚਾ ਟਰਨ ਵਾਈਜ਼ ਜਿਹੜਾ ਵੀ ਅਧਿਆਪਕ ਹੁੰਦਾ ਮੌਕੇ 'ਤੇ ਰਿਸਪੋਂਸੀਬਿਲਟੀ ਨਾਲ ਬੱਚਿਆਂ ਨੂੰ ਰੋਡ ਪਹਿਲਾਂ ਤਾਂ ਪਾਰ ਕਰਾਉਣੇ ਪਾਉਂਦੀ ਸਾਨੂੰ, 2 ਵੱਜਣ ਚਾਹੇ 2:15 ਵੱਜਣ ਚਾਹੇ 2:30 ਵੱਜਣ। ਉਸ ਤੋਂ ਬਾਅਦ ਅਸੀਂ ਪਿਛਲੇ ਸਾਲ ਵੈਨ ਦਾ ਅਰੇਂਜਮੈਂਟ ਵੀ ਕੀਤਾ ਸੀ, ਪਰ ਉਹ ਬੱਚਿਆਂ ਦੇ ਪੇਰੈਂਟਸ ਦਾ ਕੋਆਪਰੇਸ਼ਨ ਨਹੀਂ ਸੀ, ਇਸ ਕਰਕੇ ਉਹ ਵੈਨ ਵਾਲਾ ਪ੍ਰੋਜੈਕਟ ਜਿਹੜਾ ਸਾਡਾ ਨਹੀਂ ਚੱਲ ਸਕਿਆ। ਅਸੀਂ ਆਪਦੇ ਲੈਵਲ 'ਤੇ ਵੈਨ ਪੁੱਛੀ, ਉਹ ਬੱਚਿਆਂ ਲਈ ਲਾਈ, 100 ਰੁਪਈਆ ਘੱਟੋ ਘੱਟ ਰੈਂਟ ਬੱਚੇ ਦਾ ਰੱਖਿਆ ਸੀ ਵੀ ਬੱਚੇ ਕੰਫਰਟੇਬਲ ਘਰੇ ਜਾ ਸਕਦੇ ਨੇ। ਰੋਡ ਆ ਗਈ, ਰੋਡ ਦੇ ਉੱਪਰ ਬੱਚਿਆਂ ਨੂੰ ਲੰਘਣਾ ਔਖਾ, ਜਾਣਾ ਆਉਣਾ ਵੀ ਔਖਾ, ਬੱਚੇ ਛੋਟੇ ਨੇ, ਟਰੈਫਿਕ ਹੁੰਦਾ। ਪਰ ਬੱਚਿਆਂ ਦੇ ਪੇਰੈਂਟਸ ਵੱਲੋਂ ਕੋਈ ਸਾਨੂੰ ਸਹਿਯੋਗ ਨਹੀਂ ਮਿਲਿਆ। ਚਲੋ ਅਸੀਂ ਪਿਛਲਾ ਸਾਲ ਵੈਨ ਲਾਈ, ਉਸ ਤੋਂ ਬਾਅਦ ਸਾਡਾ ਵੈਨ ਵਾਲਾ ਪ੍ਰੋਜੈਕਟ ਨਹੀਂ ਚੱਲ ਸਕਿਆ। ਤਾਂ ਹੁਣ ਵੀ ਅਸੀਂ ਬੱਚਿਆਂ ਦੇ ਪੇਰੈਂਟਸ ਨੂੰ ਵੀ ਵਾਰ-ਵਾਰ ਅਪੀਲ ਕਰਦੇ ਹਾਂ। ਦੇਖੋ, ਅਸੀਂ ਤਾਂ ਇਹ ਕਰ ਸਕਦੇ ਬੱਚਿਆਂ ਨੂੰ ਸਮਝਾਉਣੇ ਆ, ਪ੍ਰੇਅਰ ਟਾਈਮ ਦੇ ਵਿੱਚ ਵੈਸੇ ਸਮਝਾਉਣੇ ਆ ਰੋਡ ਰੂਲ ਕੀ ਨੇ, ਕਿਵੇਂ ਤੁਸੀਂ ਬੱਚੇ ਜਾਣਾ, ਲਾਈਨ ਦੇ ਵਿੱਚ ਜਾਣਾ। ਪਰ ਬੱਚੇ ਛੋਟੇ ਹੁੰਦੇ ਨੇ, ਫਿਰ ਵੀ ਆਪਣੇ ਵਾਰ-ਵਾਰ ਸਮਝਾਉਣ 'ਤੇ ਇੰਨੀ ਗੱਲ ਉਹ ਕੈਚ ਨਹੀਂ ਕਰਦੇ। ਉਹਨਾਂ ਨੇ ਤਾਂ ਦੇਖੋ ਬੱਚਿਆਂ ਨੇ ਤਾਂ ਆਪਦੇ ਹਿਸਾਬ ਨਾਲ ਕੰਮ ਕਰਨਾ, ਆਪਾਂ ਆਪਦੇ ਸਮਝਾਉਣ ਦਾ ਫਰਕ ਤਾਂ ਪੈਂਦਾ, ਪਰ ਫਿਰ ਵੀ ਬੱਚੇ ਜਿਵੇਂ ਰੋਡ 'ਤੇ ਜਾਂਦੇ ਇਕੱਠੇ ਹੋ ਜਾਂਦੇ ਤਾਂ ਬੱਚਿਆਂ ਦਾ ਕੰਮ ਹੀ ਸ਼ਰਾਰਤਾਂ ਕਰਨਾ, ਸ਼ਰਾਰਤਾਂ ਕਰਨ ਲੱਗ ਜਾਂਦੇ ਆ। ਤਾਂ ਬੱਚਿਆਂ ਦੇ ਪੇਰੈਂਟਸ ਨੂੰ ਵੀ ਅਸੀਂ ਵਾਰ-ਵਾਰ ਅਪੀਲ ਕੀਤੀ ਆ, ਡਿਪਾਰਟਮੈਂਟ ਤੋਂ ਵੀ ਮੰਗ ਕਰਦੇ ਹਾਂ ਵੀ ਵੈਨ ਦਾ ਪ੍ਰਬੰਧ ਕੀਤਾ ਜਾਵੇ। ਇੱਕ ਤਾਂ ਬੱਚਿਆਂ ਨੂੰ ਆਉਣਾ ਜਾਣਾ ਸੌਖਾ ਹੋ ਜਾਂਦਾ, ਬਾਕੀ ਰੋਡ ਐਕਸੀਡੈਂਟ ਦਾ ਸਭ ਤੋਂ ਵੱਡਾ ਹੁੰਦਾ ਕਾਰਨ ਵੀ ਕਈ ਵਾਰ ਇਕੱਲਾ ਇਕੱਲਾ ਬੱਚੇ ਜਾਂਦਾ, ਅੱਜ ਕੱਲ੍ਹ ਪੇਰੈਂਟਸ ਦੇ ਬੱਚੇ ਨੇ, ਵੀ ਕੋਈ ਮਿਸ ਹੈਪਨਿੰਗ ਨਾ ਹੋ ਜੇ। ਪਰ ਅਸੀਂ ਸਰਕਾਰ ਤੋਂ ਵੀ ਕਰਦੇ ਹਾਂ, ਅਪੀਲ ਕਰਦੇ ਹਾਂ ਡਿਪਾਰਟਮੈਂਟ ਤੋਂ ਵੀ ਇਸ ਤਰ੍ਹਾਂ ਟਰਾਂਸਪੋਰਟ ਦਾ ਪ੍ਰਬੰਧ ਕੀਤਾ ਜਾਵੇ। ਇਸ ਤਰ੍ਹਾਂ ਬੱਚਿਆਂ ਦੀ ਗਿਣਤੀ ਵੀ ਹੋਰ ਵਧੇਗੀ। ਬੱਚੇ ਸਾਡੇ ਪਹਿਲਾਂ ਘੱਟ ਸੀ, ਬੱਚੇ ਵੱਧ ਰਹੇ ਨੇ ਇਸ ਸੈਸ਼ਨ 'ਚ।
ਇੱਕ ਮੈਡਮ, ਮੈਂ ਸੁਣਿਆ ਇਸ ਗੱਲ ਦੀ, ਸਕੂਲ ਦੀ ਗੱਲ ਸੁਣੀ ਹੈ ਜੀ ਵੀ ਪਹਿਲਾਂ ਇਸ ਸਕੂਲ ਦੇ ਵਿੱਚ ਇਹ ਬੰਦ ਹੋਣ ਦੀ ਲਿਸਟ ਦੇ ਵਿੱਚ ਆ ਗਿਆ ਸੀਗਾ ਜੀ, 15 ਬੱਚੇ ਸੀ ਕਹਿੰਦੇ ਫਿਲਹਾਲ, ਇਹ ਗੱਲ ਸੱਚ ਹੈ ਜੀ?
ਹਾਂਜੀ ਹਾਂ, ਇੱਕ ਵਾਰੀ ਪਹਿਲਾਂ ਬੱਚਿਆਂ ਦੀ ਘੱਟ ਗਿਣਤੀ ਕਾਰਨ ਸਕੂਲ ਮਰਜ ਹੋਣ ਜਾ ਰਿਹਾ ਸੀ, ਉਦੋਂ ਲਿਸਟ ਵਿੱਚ ਆ ਗਿਆ ਸੀ। ਫਿਰ ਜਿਹੜੇ ਟੀਚਰਾਂ ਦੀ ਮਿਹਨਤ ਨਾਲ ਬੱਚੇ ਵਧੇ। ਪਰ ਹੁਣ ਜਿਵੇਂ ਸਾਡਾ ਸਟਾਫ ਬਹੁਤ ਸਹਿਯੋਗ ਕਰ ਰਿਹਾ, ਪੜ੍ਹਾਈ ਦੇ ਪੱਖੋਂ ਸਾਡਾ ਮਾਹੌਲ ਬਹੁਤ ਵਧੀਆ, ਸਾਰੇ ਟੀਚਰ ਬਹੁਤ ਮਿਹਨਤੀ ਨੇ। ਬੱਚੇ ਵੈਨ ਦੀ ਪ੍ਰੋਬਲਮ ਕਰਕੇ ਬੱਚੇ ਘੱਟ ਆਉਂਦੇ ਨੇ, ਨਹੀਂ ਸਾਡੇ ਆਲੇ ਦੁਆਲੇ ਪ੍ਰਾਈਵੇਟ ਸਕੂਲਾਂ ਵਿੱਚੋਂ ਵੀ ਬੱਚੇ ਬਹੁਤ ਇੱਛਾ ਰੱਖਦੇ ਨੇ ਆਉਣ ਦੀ, ਪਰ ਪੇਰੈਂਟਸ ਇਹੀ ਕਹਿੰਦੇ ਵੀ ਛੱਡ ਕੇ ਜਾਣਾ, ਲੈ ਕੇ ਜਾਣਾ, ਟਰਾਂਸਪੋਰਟ ਦੀ ਕਮੀ ਜਾਂ ਰੋਡ ਕਰਕੇ ਵੀ ਛੋਟੇ ਬੱਚੇ ਨਹੀਂ ਲਾਉਂਦੇ। ਪੜ੍ਹਾਈ ਜਿਹੜਾ ਮਿਹਨਤ ਕਰ ਰਿਹਾ ਸਟਾਫ, ਪਿਛਲੇ ਇਸ ਸਾਲ ਸਾਨੂੰ ਇਹ ਸਾਡੇ ਸਕੂਲ ਨੂੰ ਫਖਰ ਵਾਲੀ ਗੱਲ ਆ, ਗਰੀਨ ਸਕੂਲ ਅਵਾਰਡ ਵੀ ਜਿਹੜਾ ਸਾਡਾ ਨੈਸ਼ਨਲ ਲੈਵਲ 'ਤੇ ਸਕੂਲ ਜਿੱਤ ਚੁੱਕਿਆ ਗਾ। ਹੋਰ ਵੀ ਕਾਫੀ ਜਿਹੜਾ ਅਸੀਂ ਮਿਹਨਤ ਕਰ ਰਹੇ ਹਾਂ, ਸਕੂਲ ਦਾ ਜਿਹੜੀ ਦਿੱਖ ਆ ਉਹ ਵੀ ਬਹੁਤ ਵਧੀਆ, ਸੁੰਦਰੀਕਰਨ ਅਸੀਂ ਆਪਦੇ ਯਤਨ ਵੀ ਕਰ ਰਹੇ ਹਾਂ, ਡਿਪਾਰਟਮੈਂਟ ਤਾਂ ਚਲੋ ਕਰ ਹੀ ਰਿਹਾ, ਅਸੀਂ ਆਪਦੇ ਯਤਨਾਂ ਨਾਲ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਸਕੂਲ ਨੂੰ ਸੁੰਦਰ ਬਣਾ ਰਹੇ।
ਹਾਂਜੀ, ਆਪਾਂ ਤੁਹਾਨੂੰ ਇਹ ਸਾਰੇ ਸਕੂਲ ਦੀ ਆਪਾਂ ਬਿਲਡਿੰਗ ਵੀ ਦਿਖਾਉਣੇ ਆ, ਵਿੱਚੋਂ ਵੀ ਸਾਰਾ ਸਕੂਲ ਦਿਖਾਵਾਂਗੇ। ਪਹਿਲਾਂ ਬਾਈ ਇੱਧਰ ਨਿਗਾਹ ਮਰਵਾ ਦੇ ਤੇ ਟੀਚਰ ਵੀ ਕਿੰਨੇ ਮਿਹਨਤੀ ਨੇ। ਆ ਤੁਹਾਡੇ ਸਾਹਮਣੇ ਆ ਜਿਹੜੀਆਂ ਪੋਸਟਾਂ ਲੱਗੀਆਂ ਹੋਈਆਂ ਨੇ, ਫੋਟੋਆਂ ਲੱਗੀਆਂ ਹੋਈਆਂ ਨੇ। ਤੇ ਇਸ ਸਕੂਲ ਦੇ ਟੀਚਰਾਂ ਨੂੰ ਸਾਰਿਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਬੱਚਿਆਂ ਦੇ ਮਾਪਿਆਂ ਨੂੰ ਇਹ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਤੁਹਾਡੇ ਟੀਚਰ ਤੁਹਾਡੇ ਸਕੂਲ ਦੇ ਵਿੱਚ ਕਿੰਨੇ ਮਿਹਨਤੀ ਆ। ਅਗਰ ਇਹ ਸਕੂਲ ਬੰਦ ਹੋਣਾ ਸੀ, ਇਹਨਾਂ ਨੇ ਬੰਦ ਨਹੀਂ ਹੋਣ ਦਿੱਤਾ। ਅਗਰ ਜਿੱਥੇ ਬੱਚੇ ਇਹਨਾਂ ਨੂੰ 15 ਸੀ, 15 ਤੋਂ ਅੱਜ 70-80 ਦੇ ਲਗਭਗ ਇੱਥੇ ਬੱਚੇ ਨੇ ਸਕੂਲ ਦੇ ਵਿੱਚ। ਹਾਂਜੀ, ਕਿੰਨੇ ਜੀ?
ਐਟ ਪ੍ਰੈਜ਼ੈਂਟ ਸਾਡੇ ਕੋਲ 74 ਬੱਚੇ ਹੋ ਗਏ, ਪੰਜ ਛੇ ਬੱਚੇ ਹੋਰ ਆ ਰਹੇ ਨੇ ਕੋਈ ਪ੍ਰਾਈਵੇਟ ਸਕੂਲ ਦੇ ਜਿਹੜੇ ਦਾਖਲ ਹੋਣ ਵਾਲੇ ਨੇ, ਜਿਨ੍ਹਾਂ ਨਾਲ ਸਾਡਾ ਕੰਟੈਕਟ ਹੈ। ਲਗਭਗ 80 ਬੱਚਿਆਂ ਦੇ ਲਗਭਗ ਸਾਡੇ ਕੋਲ ਹੋ ਜਾਣਗੇ। ਪਰ ਫਿਰ ਵੀ ਸਾਡੇ ਮਾਪਿਆਂ ਨੂੰ ਰਿਕੁਐਸਟ ਹੀ ਆ, ਡਿਪਾਰਟਮੈਂਟ ਨੂੰ ਵੀ ਰਿਕੁਐਸਟ ਆ ਵੀ ਸਾਡੇ ਨਾਲ ਯਤਨ ਕਰਨ ਤਾਂ ਅਸੀਂ ਜਿਹੜਾ ਕੋਈ ਟਰਾਂਸਪੋਰਟ ਦਾ ਪ੍ਰਬੰਧ ਕੀਤਾ ਜਾਵੇ, ਬੱਚਿਆਂ ਨੂੰ ਵੀ ਸੁਖਾਲਾ, ਕੋਈ ਅਣਸੁਖਾਵੀਂ ਘਟਨਾ ਤੋਂ ਵੀ ਜਿਹੜਾ ਬਚਿਆ ਜਾ ਸਕੇ। ਕਿਉਂਕਿ ਅਸੀਂ ਤਾਂ ਇਹੀ ਕਰ ਸਕਦੇ ਹਾਂ, ਦੇਖੋ ਰੋਡ ਕ੍ਰਾਸ ਕਰਦੇ ਹਾਂ, ਬੱਚਿਆਂ ਦਾ ਧਿਆਨ ਰੱਖਦੇ ਹਾਂ, ਕੋਈ ਬੱਚਾ ਨਹੀਂ ਜਾਂਦਾ, ਆਪਦੇ ਵਾਹੀਕਲ 'ਤੇ ਵੀ ਕਈ ਵਾਰੀ ਅਸੀਂ ਛੱਡ ਕੇ ਆਉਂਦੇ ਹਾਂ। ਛੋਟੇ ਪ੍ਰੀ ਵਾਲੇ ਬੱਚੇ ਨੇ, ਕਈ ਵਾਰੀ ਪੇਰੈਂਟਸ ਨਹੀਂ ਲੈਣ ਆਉਂਦੇ, ਦਿਹਾੜੀਦਾਰ ਜਾਂ ਬਾਹਰ ਕੰਮ ਗਏ ਹੁੰਦੇ ਨੇ, ਤਾਂ ਅਸੀਂ ਆਪਦੀ ਗੱਡੀ 'ਤੇ ਵੀ ਬੱਚਿਆਂ ਨੂੰ ਘਰ ਤੱਕ ਪਹੁੰਚਾਉਂਦੇ ਹਾਂ। ਦੇਖੋ 80 ਬੱਚੇ ਆ, ਇਕੱਲੇ ਇਕੱਲੇ ਬੱਚੇ ਨੂੰ ਤਾਂ ਘਰ ਤੱਕ ਪਹੁੰਚਾਉਣਾ ਵੀ ਪੋਸੀਬਲ ਨਹੀਂ ਹੈਗਾ ਵੀ ਇੱਕ ਟੀਚਰ ਹੈ ਨਾ, ਤਾਂ ਇਹਦੇ ਲਈ ਤਾਂ ਜੇ ਕੋਈ ਸਾਂਝਾ ਯਤਨ ਟਰਾਂਸਪੋਰਟ ਹੋ ਜੇ ਤਾਂ ਵਧੀਆ ਗੱਲ ਆ।
ਹਾਂਜੀ, ਅਸੀਂ ਇੱਕ ਇਹੀ ਅਪੀਲ ਕਰਦੇ ਹਾਂ, ਇਹੀ ਬੇਨਤੀ ਕਰਦੇ ਹਾਂ ਵੀ ਇਸ ਸਕੂਲ ਨੂੰ ਜਿਹੜੀ ਬੱਚਿਆਂ ਦੇ ਲਈ, ਛੋਟੇ ਛੋਟੇ ਬੱਚੇ ਨੇ, ਨਰਸਰੀ ਤੋਂ ਲੈ ਕੇ ਪੰਜਵੀਂ ਤੱਕ ਦਾ ਇਹ ਸਕੂਲ ਆ, ਵੀ ਇਹਨਾਂ ਬੱਚਿਆਂ ਲਈ ਕੋਈ ਵੈਨਾਂ ਦੀ ਸਹੂਲਤ ਦਿੱਤੀ ਜਾਵੇ। ਮੁੱਖ ਮੰਤਰੀ ਭਗਵੰਤ ਸਿੰਘ ਨੂੰ ਇਹੀ ਅਪੀਲ ਕਰਦੇ ਹਾਂ ਵੀ ਤੁਸੀਂ ਸਿੱਖਿਆ ਕ੍ਰਾਂਤੀ ਬਾਰੇ ਤਾਂ ਤੁਸੀਂ ਹਰ ਇੱਕ ਸਕੂਲਾਂ ਦੇ ਵਿੱਚ ਜਾ ਕੇ ਆਉਂਦੇ ਹੋ, ਹਰ ਇੱਕ ਸਕੂਲਾਂ ਦੇ ਵਿੱਚ ਬੋਰਡ ਲਾ ਰਹੇ ਹੋ। ਅਸੀਂ ਇੱਕ ਇਹੀ ਬੇਨਤੀ ਕਰਦੇ ਹਾਂ ਵੀ ਸਿੱਖਿਆ ਕ੍ਰਾਂਤੀ ਬਾਰੇ ਜੇ ਤੁਸੀਂ ਖਿਆਲ ਰੱਖਦੇ ਹੋ ਤਾਂ ਇਸ ਸਕੂਲ ਦੇ ਵਿੱਚ ਜ਼ਰੂਰ ਰੱਖਿਆ ਜਾਵੇ, ਕਿਉਂਕਿ ਜਿਹੜੇ ਛੋਟੇ ਛੋਟੇ ਬੱਚੇ ਨੇ ਇਹਨਾਂ ਦੀ ਇੱਕ ਨਿਗਰਾਨੀ ਰੱਖੀ ਜਾਵੇ, ਵੈਨ ਦੀ ਇਹਨਾਂ ਦੀ ਸਹੂਲਤ ਹੋ ਸਕੇ। ਤੇ ਕਿੰਨੇ ਮਿਹਨਤੀ ਟੀਚਰ ਨੇ, ਆਜੋ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤਾਂ ਸਫਾਈ ਵੀ ਬਹੁਤ ਜ਼ਿਆਦਾ ਹੈ ਸਕੂਲ 'ਚ। ਮੈਡਮ ਆਜੋ, ਆਪਾਂ ਚੱਲਦੇ ਹਾਂ ਗਰਾਊਂਡ 'ਚ। ਤੇ ਹਾਂਜੀ, ਪਹਿਲਾਂ ਇੱਕ ਵਾਰ ਤੁਹਾਨੂੰ ਆਪਾਂ ਨਿਗਾਹ ਮਰਵਾ ਦਈਏ ਬੱਚਿਆਂ ਵੱਲ। ਤੇ ਇਹ ਬੱਚੇ ਨੇ ਜਿਹੜੇ, ਕਿੰਨੀ ਜ਼ਿਆਦਾ ਸਹੂਲਤ ਆ, ਸਾਰੀ ਇੱਕੋ ਇੱਕ ਸਹੂਲਤ ਆ ਜਿਹੜੀ ਬੱਚਿਆਂ ਦੇ ਲਈ ਆ। ਤੇ ਬੱਚੇ, ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਸਕੂਲ ਦੇ ਵਿੱਚੋਂ ਪਰੇਸ਼ਾਨੀ ਤਾਂ ਨਹੀਂ ਹੈਗੀ? ਹਾਂਜੀ, ਤੇ ਬਹੁਤ ਵਧੀਆ ਜਿਹੜੇ ਬੱਚੇ ਨੇ, ਇੱਕ ਥੋੜ੍ਹਾ ਜਿਹਾ ਬੱਚਿਆਂ ਨੂੰ ਇਹ ਹੋ ਜਾਂਦਾ ਵੀ ਪਤਾ ਨਹੀਂ ਕੀ ਸਿਸਟਮ ਹੋ ਗਿਆ, ਤੇ ਬੱਚੇ ਕਹਿੰਦੇ ਵੀ ਨਹੀਂ, ਤੇ ਕਿਉਂਕਿ ਜਦੋਂ ਹੈ ਨਹੀਂ। ਆ ਦੇਖੋ ਤੁਹਾਡੇ ਸਾਹਮਣੇ ਇੱਧਰ ਕੂਲਰ ਦਾ ਪ੍ਰਬੰਧ ਆ, ਹਵਾ ਦਾ। ਹਾਂਜੀ, ਇਹਨਾਂ ਨੇ ਮੈਡਮਾਂ ਨੇ ਆਪ ਮਿਹਨਤ ਕਰਕੇ, ਟੀਚਰਾਂ ਨੇ ਸਕੂਲ ਦਿਆਂ ਨੇ, ਤੇ ਖੁਦ ਕੂਲਰਾਂ ਦਾ ਪ੍ਰਬੰਧ ਕੀਤਾ ਗਿਆ, ਸਪੈਸ਼ਲ ਪੱਖਿਆਂ ਦਾ ਪ੍ਰਬੰਧ ਕੀਤਾ ਗਿਆ ਹੋਇਆ। ਇੰਨੇ ਇੱਥੋਂ ਮਿਹਨਤੀ ਟੀਚਰ ਨੇ। ਆਜੋ ਆਪਾਂ ਹੋਰ ਕਲਾਸਾਂ ਦੇ ਵਿੱਚ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ।
ਲੈਵਲ ਤੇ ਫੰਡ ਰੇਜ਼ ਕਰਕੇ ਸਾਰੇ ਕਲਾਸਾਂ ਦੇ ਵਿੱਚ ਕੂਲਰਾਂ ਦਾ ਪ੍ਰਬੰਧ ਕੀਤਾ ਹੋਇਆ, ਚਲੋ ਬੱਚੇ ਗਰਮੀ ਦੇ ਵਿੱਚ ਕੰਫਰਟੇਬਲ ਵਧੀਆ ਪੜ੍ਹ ਸਕਣ।
ਹਾਂਜੀ ਹਾਂਜੀ।
ਇਨਵਰਟਰ ਹੈਗਾ ਸਾਡਾ, ਸੋਲਰ ਸਿਸਟਮ ਹੈਗਾ, ICICI foundation ਨਾਲ ਅਸੀਂ ਕੰਟੈਕਟ ਕਰਕੇ ਸੋਲਰ ਲੱਗਿਆ ਹੋਇਆ, ਸਾਡੇ ਬਿਜਲੀ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਕੂਲਰ, ਪੱਖੇ, ਬੱਚਿਆਂ ਨੂੰ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ, RO water cooler, ਹਰੇਕ ਫੈਸਿਲਿਟੀਜ਼ ਦਿੱਤੀਆਂ ਹੋਈਆਂ ਨੇ ਬੱਚਿਆਂ ਨੂੰ।
ਹਾਂਜੀ, ਤੇ ਇਹ ਸਕੂਲ ਦੇ ਜਿਹੜੇ ਟੀਚਰ ਨੇ, ਮਿਹਨਤੀ ਟੀਚਰ, ਇਹ ਵਧਾਈ ਦੇ ਪਾਤਰ ਨੇ, ਜਿਹੜੇ ਇਹਨਾਂ ਨੇ 70-80 ਜਿਹੜੇ ਬੱਚੇ ਇਸ ਸਕੂਲ ਦੇ ਵਿੱਚ ਹੁਣ ਫਿਲਹਾਲ ਪੜ੍ਹ ਰਹੇ ਨੇ। ਤੇ ਇਹਨਾਂ ਨੇ ਆਪਦੀ ਮਿਹਨਤ ਦੇ ਨਾਲ, ਆ ਜਾ ਬਈ ਉੱਧਰ, ਆਪਦੀ ਮਿਹਨਤ ਦੇ ਨਾਲ ਸਾਰੇ ਕੂਲਰ ਜਿਹੜੇ ਆਪਣੇ ਇੱਥੇ ਫੰਡ ਪਾ ਕੇ ਕੂਲਰ ਸਾਰੀਆਂ ਕਲਾਸਾਂ ਦੇ ਵਿੱਚ ਰੱਖੇ ਹੋਏ ਨੇ। ਤੇ ਆਜੋ ਆਪਾਂ ਇੱਧਰ ਵੀ ਜਮਾਤਾਂ ਨੇ ਜਿਹੜੀਆਂ ਲੱਗੀਆਂ ਹੋਈਆਂ, ਆਜੋ ਆਪਾਂ ਉਹਨਾਂ ਦੇ ਦਰਸ਼ਨ ਕਰਾਉਣੇ ਆ। ਤੇ ਬੱਚਿਆਂ ਦੇ ਦੇਖੋ, ਨਿੱਕੇ ਨਿੱਕੇ ਬੱਚੇ ਆ ਤੇ ਕਿੰਨੇ ਪਿਆਰ ਦੇ ਨਾਲ ਇਹਨਾਂ ਨੂੰ ਪੜ੍ਹਾਇਆ ਜਾਂਦਾ ਗਾ। ਉਹ ਦੇਖੋ, ਤੁਹਾਡੇ ਸਾਹਮਣੇ ਜਿਹੜਾ ਉਹ ਬੱਚਾ ਹੈਗਾ, ਉਸ ਦੇ ਉੱਪਰ ਜਿਹੜਾ ਬੋਰਡ ਦੇ ਉੱਪਰ ਪੜ੍ਹ ਰਿਹਾ।
C cat.
ਬੋਲ ਬੋਲ ਪੁੱਤ।
Cat. D dog.
ਬੋਲੋ ਸਾਰੇ ਬਈ। ਇੱਧਰ ਨਿਗਾਹ ਰੱਖ।
E elephant. E elephant.
ਆਜੋ ਪੁੱਤ, ਹੋਰ ਕਿਹੜਾ ਬੋਲ ਕੇ ਸੁਣਾਊਗਾ? ਹਾਂਜੀ, ਆਹ ਦੇਖੋ ਨਿੱਕੇ ਨਿੱਕੇ ਬੱਚੇ ਨੇ। ਇਹ ਨਰਸਰੀ ਵਾਲੇ ਆ ਕਿ ਪਹਿਲੀ ਵਾਲੇ ਨੇ? ਇਹ ਨਰਸਰੀ ਵਾਲੇ ਬੱਚੇ ਨੇ। ਉਹ ਦੇਖੋ, ਤੁਹਾਡੇ ਸਾਹਮਣੇ ਮੈਂ ਵੀਡੀਓ ਦਿਖਾਈ ਸੀ। ਹਾਂ ਪੁੱਤ, ਆ ਜਾ ਉੱਪਰ ਆ ਜਾ, ਸੰਗ ਨਾ। ਬੋਲ ਦੋ ਜੀ, ਸ਼ੁਰੂ ਕਰ ਦੋ। ਹਾਂ, ਉੱਚੀ ਬੋਲ ਦੋ, ਉੱਚੀ ਬੋਲੋ ਮਗਰ।
Apple. A for apple. B for ball. B for ball. C for cat. C for cat. D for dog. D for dog.
ਹਾਂਜੀ, ਤੁਹਾਡੇ ਸਾਹਮਣੇ ਆ ਜਿਹੜੇ ਆਪਾਂ ਬੱਚੇ ਦਿਖਾਏ ਗਏ ਨੇ, ਇਸ ਸਕੂਲ ਦੇ ਵਿੱਚ ਬਹੁਤ ਤਰੱਕੀ ਹੋ ਰਹੀ ਆ। ਜਿਹੜੇ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਇਹ ਸਰਕਾਰੀ ਸਕੂਲ ਨੇ ਜਿਹੜੇ ਅੱਗੇ ਜਾ ਰਹੇ ਨੇ। ਤੇ ਇਧਰੋਂ ਦੇਖ ਲਓ, ਆਹ ਨਿੱਕੇ ਨਿੱਕੇ ਬੱਚੇ, ਇਧਰ ਨਿਗਾਹ ਮਰਵਾ ਬਾਈ। ਤੇ ਹਾਂਜੀ, ਉਹਦੇ ਵੱਲੋਂ ਨਿੱਕੇ ਨਿੱਕੇ ਬੱਚੇ ਨੇ ਜਿਹੜੇ ਇੱਥੇ ਫਿਲਹਾਲ ਪੜ੍ਹ ਰਹੇ ਨੇ। ਤੇ ਇਹਨਾਂ ਦੇ ਟੀਚਰਾਂ ਦੇ, ਇਹਨਾਂ ਦੇ ਜਿਹੜੇ ਇੱਥੇ ਆਪਣੇ ਅਧਿਆਪਕ ਨੇ, ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਹੋਈ ਆ। ਆਹ ਦੇਖੋ, ਇਸ ਕਲਾਸ ਦੇ ਵਿੱਚ ਵੀ ਕੂਲਰ ਰੱਖਿਆ ਹੋਇਆ। ਆਜੋ ਆਪਾਂ ਸਾਰੇ ਇੱਥੇ ਜਿਹੜੇ ਬਲੈਕ ਬੋਰਡ ਵਗੈਰਾ ਦਾ ਸਾਰਾ ਸਹੂਲਤਾਂ ਹੈਗੀਆਂ ਨੇ ਲਗਭਗ। ਆਜੋ ਆਪਾਂ ਦੇਖਦੇ ਹਾਂ ਵੀ ਕਿਹੜੀਆਂ ਕਿਹੜੀਆਂ ਇੱਥੇ ਸਹੂਲਤਾਂ ਦੀ ਪ੍ਰੋਬਲਮ ਆ ਤੇ ਉਹ ਵੀ ਆਪਾਂ ਕੱਢਾਂਗੇ ਇਹਦੇ ਵਿੱਚੋਂ ਗੱਲਬਾਤ ਤੇ ਪੁੱਛਦੇ ਆਪਾਂ ਟੀਚਰਾਂ ਨੂੰ। ਜਿਵੇਂ ਇੱਧਰੋਂ ਸਫਾਈ ਵੀ ਬਹੁਤ ਜ਼ਿਆਦਾ ਆ। ਆਹ ਦੇਖੋ, ਤੁਹਾਡੇ ਸਾਹਮਣੇ ਆ ਕਿੰਨਾ ਜ਼ਿਆਦਾ ਖਿਆਲ ਰੱਖਿਆ ਜਾਂਦਾ। ਤੇ ਜੋੜੇ ਜੁੱਤਿਆਂ ਦੇ ਲਈ ਇਹਨਾਂ ਨੇ ਸਪੈਸ਼ਲ ਜਿਹੜੇ ਇੱਕ ਸਟੂਲ ਜਿਹੇ ਬਣਾਏ ਗਏ ਨੇ, ਇਹਨਾਂ ਦੇ ਵਿੱਚ ਸਾਰੇ ਬੱਚਿਆਂ ਦੇ ਇਹਨਾਂ ਦੇ ਵਿੱਚ ਸੈਂਡਲ ਰੱਖੇ ਹੋਏ ਨੇ, ਇੱਕੋ ਜਿਹੇ ਸੈਂਡਲ ਨੇ ਤੇ ਬਹੁਤ ਸੋਹਣੀ ਗੱਲ ਆ। ਇੱਧਰ ਆਜੋ, ਜਿਵੇਂ ਆਪਣੇ ਮੈਡਮ ਪੜ੍ਹਾ ਰਹੇ ਨੇ ਬੱਚਿਆਂ ਨੂੰ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪਹਿਲਾਂ ਤਾਂ ਤੁਹਾਡੇ ਸਕੂਲ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਜੀ ਆਪਦੇ ਵੱਲੋਂ ਦਿਲੋਂ ਜੀ।
Thank you ਜੀ।
ਤੇ ਜਿਹੜਾ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ, ਅਸੀਂ ਨਰਸਰੀ ਵਾਲੇ ਬੱਚਿਆਂ ਕੋਲੇ ਗਏ ਤੇ ਉਹਨਾਂ ਨੂੰ ਬਹੁਤ ਸੋਹਣਾ ਜਿਹੜਾ ਪੜ੍ਹ ਰਹੇ ਸੀਗੇ।
ਹਾਂਜੀ।
ਤੇ ਇੱਕ ਤੁਸੀਂ ਇੱਕ ਮੈਨੂੰ ਲੱਗਦਾ ਪਹਿਲੇ ਨੰਬਰ ਦੇ ਵਿੱਚੋਂ ਜੀ ਸਾਰੇ ਸਕੂਲਾਂ ਦੇ ਵਿੱਚੋਂ।
Thank you ਜੀ।
ਤੇ ਕਿਉਂਕਿ ਆਹ ਕੂਲਰਾਂ ਦਾ ਜਿਹੜਾ ਖਾਸ ਕਰਕੇ ਧਿਆਨ ਰੱਖਿਆ ਗਿਆ, ਮੈਨੂੰ ਅੱਜ ਤੱਕ ਕਿਸੇ ਸਕੂਲ ਦੇ ਵਿੱਚ ਐਦਾਂ ਦੇ ਕੂਲਰ ਨਹੀਂ ਮਿਲੇ ਤੇ ਮੈਂ ਆਇਆ ਇੱਥੇ ਹਰ ਇੱਕ ਕਲਾਸ ਦੇ ਵਿੱਚ ਕੂਲਰ ਨੇ, ਬੱਚਿਆਂ ਦਾ ਜਿਹੜਾ ਬਹੁਤ ਜ਼ਿਆਦਾ ਖਿਆਲ ਰੱਖਿਆ ਜਾਂਦਾ। ਤੇ ਆਹ ਦੇਖੋ ਤੁਹਾਡੇ ਸਾਹਮਣੇ ਆ, ਇੱਥੇ ਕਿਸੇ ਚੀਜ਼ ਦੀ ਮੈਨੂੰ ਲੱਗਦਾ ਘਾਟ ਮਹਿਸੂਸ ਨਹੀਂ ਹੈਗੀ। ਤੇ ਬਾਕੀ ਆਪਾਂ ਕੇਰਾਂ ਕਲਾਸਾਂ ਦੇ ਵਿੱਚ ਜਾ ਕੇ ਆਪਾਂ ਗੱਲਬਾਤ ਕਰਾਂਗੇ ਉਹਦੇ ਮੈਡਮ ਨਾਲ। ਬਾਹਰਲੇ ਪਾਸੇ ਵੀ ਚੱਲਦੇ ਹਾਂ ਆਪਾਂ ਗਰਾਊਂਡ ਦੇ ਵਿੱਚ। ਤੇ ਹਾਂਜੀ, ਆ ਜਾਓ, ਇੱਧਰ ਵੀ ਦੇਖੋ, ਸਾਰੀਆਂ ਜਿਹੜੀਆਂ ਸਹੂਲਤਾਂ ਨੇ ਸਾਰੀਆਂ ਪੂਰੀਆਂ ਇੱਥੇ ਉਪਲਬਧ ਨੇ। ਟੀਚਰਾਂ ਦੇ ਲਈ ਬਹੁਤ ਜ਼ਿਆਦਾ ਮਿਹਨਤ ਕਰਵਾਈ ਜਾਂਦੀ ਆ। ਹਾਂਜੀ, ਮੇ ਕਮ ਸਰ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਤੇ ਤੁਹਾਡੇ ਸਕੂਲ ਨੂੰ ਸਾਡੇ ਵੱਲੋਂ ਜੀ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਜੀ। ਤੇ ਜਿਹੜੇ ਬੱਚਿਆਂ ਦੀ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ ਤੇ ਤੁਹਾਡਾ ਜਿਹੜਾ ਸਕੂਲ ਆ ਬਹੁਤ ਅੱਗੇ ਆ ਰਿਹਾ ਜੀ।
ਧੰਨਵਾਦ ਜੀ।
ਤੇ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਵੀ ਅੱਗੇ ਆ ਜੀ।
ਬਿਲਕੁਲ ਜੀ।
ਆਹ ਦੇਖੋ ਬਾਈ, ਇਧਰ ਬੋਰਡ ਵਾਲੇ ਪਾਸੇ ਇਧਰ ਮਾਰ ਕੈਮਰਾ ਤੇ ਇਧਰ ਦੇਖੋ ਕਿੰਨੇ ਸੋਹਣਾ ਜਿਹੜਾ ਬਲੈਕ ਬੋਰਡ ਤੇ ਇਹਨਾਂ ਨੂੰ ਬੱਚਿਆਂ ਨੂੰ ਸਮਝਾਇਆ ਜਾਂਦਾ। ਤੇ ਆਹ ਕੂਲਰ ਕਿੰਨੀ ਵੀ ਦਿਖਾ ਬਾਈ, ਜਿੰਨੇ ਵੀ ਆਪਾਂ ਕਲਾਸਾਂ ਦੇ ਵਿੱਚ ਗਏ ਆ, ਹਰ ਇੱਕ ਕਲਾਸ ਦੇ ਵਿੱਚ ਕੂਲਰ ਮਿਲਦਾ। ਤੇ ਕੋਈ ਲਾਈਟ ਦਾ ਇੱਥੇ ਐ ਨਹੀਂ ਹੈਗਾ ਵੀ ਲਾਈਟ ਵਗ ਜੂ, ਇਨਵਰਟਰ ਤੱਕ ਦਾ ਸਾਰਾ ਜਿਹੜਾ ਇੱਥੇ ਲਾਈਟ ਦਾ ਪ੍ਰਬੰਧ ਕੀਤਾ ਹੋਇਆ। ਤੇ ਬੱਚੇ ਬਹੁਤ ਵਧੀਆ ਨੇ ਜਿਹੜੇ ਪੜ੍ਹ ਰਹੇ ਨੇ। ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਬੱਚਿਓ? ਆਹ ਦੇਖੋ, ਕਿਉਂਕਿ ਜੇ ਕੋਈ ਦਿੱਕਤ ਹੁੰਦੀ ਤੁਹਾਨੂੰ ਬੱਚੇ ਆਪ ਹੀ ਉੱਠ ਕੇ ਦੱਸ ਦਿੰਦੇ। ਕੋਈ ਇਹਨਾਂ ਨਾਲ ਅਣਭੋਲ ਬੱਚੇ ਹੁੰਦੇ ਨੇ, ਜਿਹੜਾ ਵੀ ਇਹਨਾਂ ਦੇ ਮਨ ਦੇ ਵਿੱਚ ਗੱਲ ਹੁੰਦੀ ਆ ਉਹੀ ਇਹ ਕੋਰਾ ਹੁੰਦੇ ਨੇ ਤੇ ਉਹੀ ਗੱਲ ਦੱਸ ਦਿੰਦੇ ਨੇ। ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ thank you ਜੀ, ਤੇ ਤੁਹਾਡਾ ਟਾਈਮ ਬਰਬਾਦ ਕੀਤਾ ਜੀ ਥੋੜ੍ਹਾ ਜਿਹਾ। ਤੇ ਓਕੇ ਜੀ, ਤੇ ਆ ਜਾਓ ਆਪਾਂ ਚੱਲਦੇ ਹਾਂ ਇੱਧਰ ਗਰਾਊਂਡ 'ਚ ਜੀ। ਤੇ ਹਾਂਜੀ, ਇੱਧਰੋਂ ਆਹ ਦੇਖੋ, ਤੁਹਾਨੂੰ ਆਪਾਂ ਸਾਰਾ ਇੱਧਰ ਦਿਖਾਉਣੇ ਆ। ਤੇ ਬੁੱਕਾਂ ਤੋਂ ਲੈ ਇਹ ਡਗੇ ਵਾਲਾ ਸਿਸਟਮ ਵੀ ਹੈ ਤੇ ਇੱਧਰੋਂ ਸਾਊਂਡ ਸਿਸਟਮ ਤੋਂ ਲੈ ਸਾਰਾ ਕੁਝ ਜਿਹੜਾ ਇਸ ਸਕੂਲ ਦੇ ਵਿੱਚ ਲਗਭਗ ਹੈਗਾ ਗਾ। ਆਹ ਦੇਖੋ ਡਗਾ ਗਾ ਤੇ ਬੈਠਣ ਦੇ ਲਈ ਬੱਚਿਆਂ ਦੇ ਜੇ ਕੋਈ ਪ੍ਰੋਬਲਮ ਆਉਂਦੀ ਆ, ਕੋਈ ਡਾਕਟਰੀ ਪ੍ਰੋਬਲਮ ਆਉਂਦੀ ਆ, ਕੋਈ ਕਿਸੇ ਜਵਾਕ ਦਾ ਪੇਟ ਦਰਦ ਕਰਦਾ, ਤਾਂ ਉਹਨੂੰ ਰੈਸਟ ਦੇ ਲਈ ਇੱਥੇ ਦਵਾਈ ਦੇ ਕੇ ਇੱਥੇ ਉਹਨੂੰ ਇੱਕ ਰੈਸਟ ਦਵਾਈ ਜਾਂਦੀ ਆ। ਤੇ ਬਹੁਤ ਬਹੁਤ ਧੰਨਵਾਦ ਸਾਡੇ ਮੈਡਮ ਜੀ ਦਾ ਤੇ ਜਿਹੜੇ ਇੰਨਾ ਜ਼ਿਆਦਾ ਬੱਚਿਆਂ ਦਾ ਧਿਆਨ ਰੱਖ ਰਹੇ ਨੇ। ਆਜੋ ਆਪਾਂ ਚੱਲਦੇ ਹਾਂ ਜਿੱਧਰਲੇ ਪਾਸੇ ਖਾਣਾ ਬਣਦਾ। ਆਹ ਦੇਖੋ, ਇੱਥੇ ਸਪੈਸ਼ਲ ਬੱਚਿਆਂ ਦੇ ਬੈਠਣ ਲਈ ਪੱਖੇ ਤੇ ਇੱਧਰੋਂ ਆਪਣਾ ਸ਼ੈੱਡ ਦਾ ਪ੍ਰਬੰਧ ਵੀ ਕੀਤਾ ਗਿਆ। ਤੇ ਇੱਧਰ ਆਪਣਾ ਆਂਟੀ ਹੋਰੀ ਜਿਹੜਾ ਬੱਚਿਆਂ ਦੀ ਰੋਟੀ ਤਿਆਰ ਹੋ ਰਹੀ ਸੀਗੀ, ਖਾਣਾ ਤਿਆਰ ਹੋ ਰਿਹਾ, ਚੁੱਲ੍ਹੇ 'ਤੇ ਰੋਟੀ ਬਕਾਇਦਾ ਤਿਆਰ ਕੀਤੀ ਗਈ ਆ। ਤੇ ਬਹੁਤ ਜ਼ਿਆਦਾ ਮੈਨੂੰ ਲੱਗਦਾ ਸਕੂਲਾਂ ਦੇ ਵਿੱਚ ਲਗਭਗ ਚੁੱਲ੍ਹੇ 'ਤੇ ਰੋਟੀ ਬਣਦੀ ਆ ਜਿਹੜੀ ਬੱਚਿਆਂ ਨੂੰ ਇੱਕੋ ਜਿਹਾ ਜਿਹੜਾ ਇੱਥੇ ਖਾਣਾ ਦਾਣਾ ਦਿੱਤਾ ਜਾਂਦਾ। ਅੱਜ ਆਂਟੀ ਕੀ ਕੁਛ ਬਣਿਆ ਹੋਇਆ ਜੀ? ਉਰਾਂ ਹੋ ਜਾਓ ਮਾੜਾ ਜਿਹਾ। ਆਂਟੀ ਖੜੇ ਹੋ ਕੇ ਆਇਓ। ਤੇ ਹਾਂਜੀ, ਆਪਾਂ ਪੁੱਛਦੇ ਹਾਂ ਵੀ ਆਂਟੀ ਨੂੰ ਵੀ ਅੱਜ ਇੱਥੇ ਕੀ ਬੱਚਿਆਂ ਲਈ ਖਾਣਾ ਬਣਿਆ ਹੋਇਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਇੱਥੇ ਜਿਹੜੇ ਬੱਚਿਆਂ ਦੀ ਸਫਾਈ ਦੇ ਲਈ ਬਹੁਤ ਵਧੀਆ ਇੱਥੇ ਪ੍ਰਬੰਧ ਕੀਤਾ ਹੋਇਆ ਬੈਠਣ ਦੇ ਲਈ ਤੇ ਬੱਚਿਆਂ ਦੇ ਲਈ ਤੁਸੀਂ ਇੰਨੀ ਮਿਹਨਤ ਕੀਤੀ ਆ, ਜਿਹੜਾ ਲਗਨ ਦੇ ਨਾਲ ਇਹਨਾਂ ਦਾ ਖਾਣਾ ਦਾਣਾ ਤਿਆਰ ਕਰਦੇ ਹੋ। ਹਾਂਜੀ ਆਂਟੀ, ਬੱਚਿਆਂ ਲਈ ਅੱਜ ਕੀ ਕੁਛ ਬਣਾਇਆ?
ਅੱਜ ਰਾਜਮਾ ਚਾਵਲ ਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਨਾਲ ਰੋਟੀ ਜੀ?
ਹਾਂਜੀ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, thank you. ਤੇ ਇੱਧਰ ਕੂਲਰ ਦਾ, ਜਿਵੇਂ ਪਾਣੀ ਦਾ ਵਾਟਰ ਕੂਲਰ ਦਾ ਪ੍ਰਬੰਧ ਸਾਰਾ ਕੀਤਾ ਹੋਇਆ ਗਾ। ਤੇ ਤੁਹਾਨੂੰ ਆਪਾਂ ਇੱਧਰ ਦਿਖਾਉਣਾ, ਇੱਕ ਮੈਡਮ ਨਾਲ ਹੋਰ ਗੱਲ ਪੁੱਛਦੇ ਹਾਂ। ਮੈਡਮ, ਇੱਕ ਇੱਦਾਂ ਦੀ ਗੱਲ ਦੱਸੋ ਵੀ ਤੁਹਾਡੇ ਸਕੂਲ ਦੇ ਵਿੱਚ ਇੱਦਾਂ ਦਾ ਕਿਹੜਾ ਸਫਾਈ ਕਰਮਚਾਰੀ ਆ ਜਿਹੜਾ ਤੁਹਾਡੇ ਸਕੂਲ ਨੂੰ ਇੰਨਾ ਸਾਫ਼ ਸੁਥਰਾ ਰੱਖਦਾ ਜੀ?
ਸਾਡੇ ਸਪੈਸ਼ਲ ਤੌਰ 'ਤੇ ਮਿਡ ਡੇ ਮੀਲ ਵਰਕਰ ਸਾਡੀ ਸਫਾਈ ਦੇ ਵਿੱਚ ਬਹੁਤ ਕੋਆਪਰੇਸ਼ਨ ਕਰ ਰਹੇ ਜੀ। ਇਹ ਸਾਨੂੰ ਕੋਆਪਰੇਟ ਕਰਦੇ, ਜਿਵੇਂ ਇਹਨਾਂ ਦੀ ਖਾਣੇ ਦੀ ਡਿਊਟੀ ਤਾਂ ਉਦੋਂ 15-20 ਮਿੰਟ ਪਹਿਲਾਂ ਆ ਕੇ, ਦੇਖੋ ਇਹਨਾਂ ਨੂੰ ਥੋੜ੍ਹੀ ਜਿਹੀ ਤਨਖਾਹ ਦਿੰਦੀ ਆ, ਫਿਰ ਵੀ
ਅੱਛਾ ਜੀ। ਇੱਕ ਮੈਡਮ, ਇੱਕ ਗੱਲ ਹੋਰ ਆ, ਇਹਨਾਂ ਦਾ ਤਾਂ ਜਿਹੜਾ ਖਾਣਾ ਬਣਾਉਣ ਦਾ ਕੰਮ ਆ ਜੀ, ਇਹਨਾਂ ਦਾ ਸਫਾਈ ਕੰਮ ਦਾ ਤਾਂ ਹੈ ਨਹੀਂ, ਸਫਾਈ ਕਰਮ ਦਾ ਇੱਦਾਂ।
ਸਫਾਈ ਦਾ ਕੰਮ ਤਾਂ ਹੈ ਨਹੀਂ ਜੀ ਇਹਨਾਂ ਨੂੰ, ਚਲੋ ਇਹ ਫਿਰ ਵੀ ਸਕੂਲ ਨੂੰ ਕੋਆਪਰੇਟ ਕਰ ਰਹੇ ਆ, ਜਿਵੇਂ ਆਪਾਂ ਸਟਾਫ ਕਰ ਰਹੇ ਹਾਂ ਇਹਨਾਂ ਦਾ ਵੀ।
ਫਿਰ ਆਪਣੇ ਸਕੂਲ ਦੇ ਵਿੱਚ ਇਹਦਾ ਮਤਲਬ ਇੱਥੇ ਸਫਾਈ ਕਰਮਚਾਰੀ ਹੈ ਨਹੀਂ ਜੀ?
ਨਾ ਜੀ, ਸਫਾਈ ਕਰਮਚਾਰੀ ਹੈ ਨਹੀਂ, ਇਹ ਦੋਨੇ ਵਰਕਰ ਹੀ ਆ। ਜਿਵੇਂ ਖਾਣੇ ਦੇ ਟਾਈਮ ਤੋਂ ਇਹ 10-15 ਮਿੰਟ ਪਹਿਲਾਂ ਆ ਜਾਂਦੇ ਨੇ, ਆ ਕੇ ਸਕੂਲ 'ਚ ਚਲੋ ਕਹਿੰਦੇ ਸਾਡੀ ਸੇਵਾ ਹੀ ਸਹੀ। ਤਨਖਾਹ ਤਾਂ ਦੇਖੋ ਆਪਾਂ ਨੂੰ ਪਤਾ ਹੀ ਹੈ, 100 ਰੁਪਈਆ ਦਿਹਾੜੀ ਵੀ ਨਹੀਂ ਬਣਦੀ। 3000 ਰੁਪਏ ਦਾ।
ਹਾਂਜੀ, ਆਹ ਦੇਖੋ, ਇੱਕ ਨਵੀਂ ਗੱਲ ਹੋਰ ਨਿਕਲ ਕੇ ਆਈ ਹੈ, ਜਿਹੜਾ ਇਸ ਸਕੂਲ ਦੇ ਵਿੱਚ ਸਫਾਈ ਕਰਮਚਾਰੀ ਨਹੀਂ ਹੈਗਾ ਤੇ ਇਹ ਸਾਰੇ ਮਿਹਨਤੀ ਟੀਚਰ ਨੇ ਜਿਹੜੇ ਆਪ ਗੌਰ ਰੱਖਦੇ ਨੇ ਕਲਾਸਾਂ ਦੀ, ਆਪ ਸਫਾਈ ਖੁਦ ਕਰਦੇ ਨੇ। ਤੇ ਇਧਰੋਂ ਜਿਹੜੀਆਂ ਆਪਣੀਆਂ ਆਂਟੀ ਹੋਰੀ ਨੇ ਇਧਰੋਂ, ਤੇ ਜਿਹੜੇ ਇੱਥੇ ਬੱਚਿਆਂ ਦਾ ਜਿਹੜਾ ਖਾਣਾ ਤਿਆਰ ਕਰਦੇ ਨੇ, ਇਹ ਪਹਿਲਾਂ ਆ ਕੇ ਇਸ ਸਕੂਲ ਦੇ ਵਿੱਚ ਸਫਾਈ ਕੀਤੀ ਜਾਂਦੀ ਆ। ਅਗਰ ਮੈਨੂੰ ਲੱਗਦਾ ਆਂਟੀ ਤੁਹਾਡੀ ਤਨਖਾਹ ਕਿੰਨੀ ਕੁ ਹੈ ਜੀ? ਉਰਾਂ ਹੈ ਨੇੜੇ, ਕੋਈ ਗੱਲ ਨਹੀਂ। ਤੇ ਮੈਨੂੰ ਲੱਗਦਾ ਇਹਨਾਂ ਦੀ ਤਨਖਾਹ ਵੀ ਲਗਭਗ 2-3 ਹਜ਼ਾਰ ਹੀ ਹੋਣੀ ਹੈ ਨਾ ਜੀ?
ਹਾਂਜੀ, 3000 ਰੁਪਏ।
3000 ਹੈ ਜੀ।
ਹਾਂਜੀ ਹਾਂ।
ਤੇ ਇਹ ਤੁਸੀਂ ਡੇਲੀ ਆ ਕੇ ਸਫਾਈ ਕਰਦੇ ਹੋ ਫਿਰ?
ਹਾਂਜੀ, ਪਹਿਲਾਂ ਸਵੇਰੇ ਆ ਕੇ ਸਫਾਈ ਕਰਦੇ ਹਾਂ।
ਹਾਂ, ਅਗਰ ਤੁਹਾਡਾ ਕੰਮ ਤਾਂ ਖਾਣਾ ਬਣਾਉਣ ਦਾ ਗਾ, ਤੁਸੀਂ ਫਿਰ ਵੀ ਚਲੋ ਪਹਿਲਾਂ ਆਉਣਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਬੱਚਿਆਂ ਦੇ ਲਈ ਜਿਹੜਾ ਤੁਸੀਂ ਸਫਾਈ ਕਰਦੇ ਹੋ, ਆਪਣੇ ਸਕੂਲ ਦੀ ਦੇਖਭਾਲ ਕਰਦੇ ਹੋ, ਤਾਂ ਹੀ ਤੁਹਾਡਾ ਸਕੂਲ ਆ ਜਿਹੜਾ ਸਾਰੇ ਜਦੋਂ ਸਟਾਫ ਆ ਤੁਸੀਂ ਰਲ ਕੇ ਕੰਮ ਕਰ ਰਹੇ ਹੋ, ਤਾਂ ਹੀ ਅੱਗੇ ਇਹ ਆ ਰਿਹਾ, ਪਹਿਲੇ ਨੰਬਰ 'ਤੇ ਜਿਹੜਾ ਸਕੂਲ ਆ ਰਿਹਾ ਹੈਗਾ।
ਹਾਂਜੀ ਹਾਂ। ਹਾਂਜੀ। ਹਾਂਜੀ। ਹਾਂਜੀ ਹਾਂ।
ਤੇ ਇੱਕ ਅਪੀਲ ਕਰਦੇ ਹਾਂ ਸਾਰੇ ਵੀ ਆਪਣੇ ਸਰਕਾਰਾਂ ਨੂੰ ਤੱਕ ਇਹ ਪਹਿਲਾਂ ਤਾਂ ਵੀਡੀਓ ਪਹੁੰਚਾਈ ਜਾਵੇ। ਜੇ ਸਰਕਾਰਾਂ ਤੱਕ ਇਹ ਵੀਡੀਓ ਪਹੁੰਚਦੀ ਆ ਤਾਂ ਉਹ ਇੱਕ ਗੱਲ ਦੇ ਵਿੱਚ ਧਿਆਨ ਜ਼ਰੂਰ ਰੱਖਣ, ਖਾਸ ਕਰਕੇ ਢਾਣੀ ਫੂਸ ਮੰਡੀ, ਜ਼ਿਲ੍ਹਾ ਮਾਨਸਾ, ਤੇ ਇਸ ਸਕੂਲ ਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ, ਕਿਉਂਕਿ ਇਸ ਦੇ ਵਿੱਚ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ।
ਤਾਂ ਇਹ ਇੱਕ ਗੱਲ, ਹਾਂਜੀ, ਇੱਕ ਸਰ ਜਿਵੇਂ ਇਹਨਾਂ ਨੇ ਮਤਲਬ ਸਰਕਾਰ ਵੱਲੋਂ 100 ਬੱਚਿਆਂ ਦੀ ਗਿਣਤੀ 'ਤੇ ਤਾਂ ਇੱਕ ਸਫਾਈ ਵਰਕਰ ਦਿੱਤਾ ਜਾਂਦਾ, ਪਰ ਜਿੱਥੇ ਘੱਟ ਹੁਣ ਮੰਨ ਲਓ ਸਾਡੇ ਸਕੂਲ 'ਚ 80 ਬੱਚੇ ਦੇ ਲਗਭਗ ਹੋ ਹੈਗੇ ਨੇ ਇਸ ਸੈਸ਼ਨ ਦੇ ਵਿੱਚ, ਤਾਂ ਸਫਾਈ ਦੀ ਲੋੜ ਤਾਂ ਸਾਨੂੰ ਵੀ ਪੈਂਦੀ ਹੈ ਜੀ, ਬੱਚੇ ਦੇਖੋ ਕੰਮ।
ਹਾਂਜੀ ਹਾਂਜੀ ਮੈਡਮ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਇੱਕ ਮੈਡਮ, ਅੱਜ ਜਦੋਂ ਤੁਸੀਂ 15 ਬੱਚਿਆਂ ਤੋਂ 80 ਬੱਚੇ ਕਰ ਸਕਦੇ ਹੋ ਸਕੂਲ ਦੇ ਵਿੱਚ ਪੜ੍ਹਨ ਲਈ ਤੁਹਾਡੇ ਕੋਲੇ ਆ ਸਕਦੇ ਨੇ, ਕੱਲ੍ਹ ਨੂੰ 100 ਤੋਂ 150 ਵੀ ਹੋ ਸਕਦਾ ਜੀ। ਕਰਮਚਾਰੀ ਤਾਂ ਇੱਥੇ ਚਾਹੀਦਾ ਹੀ ਚਾਹੀਦਾ, ਸਫਾਈ ਕਰਮਚਾਰੀ ਤਾਂ।
ਹਾਂਜੀ ਹਾਂ, ਦੇਖੋ ਇਹੀ ਗੱਲ ਮੈਂ ਕਰ ਰਹੀ ਹਾਂ ਸਰ, ਦੇਖੋ ਬਾਥਰੂਮ ਵੀ ਸਾਨੂੰ ਸਾਫ਼ ਕਰਨੇ ਪੈਂਦੇ ਨੇ ਡੇਲੀ, ਦੇਖੋ ਅਸੀਂ ਸਾਰੇ ਕੋਆਪਰੇਸ਼ਨ ਨਾਲ ਕਰਦੇ ਹੈਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਟੋਇਲਟਸ ਸਾਡੇ ਕੋਲ ਚਾਰ ਨੇ, ਯੂਰੀਨਲ ਉਹ ਵੀ ਹੈਗੇ ਆ, ਤਾਂ ਉਹ ਬੱਚੇ ਗੰਦਗੀ ਦੇ ਵਿੱਚ ਤਾਂ ਬੈਠ ਨਹੀਂ ਸਕਦੇ, ਉਹਨਾਂ ਨੂੰ ਧੋਣਾ, ਵਾਸ਼ ਕਰਨਾ।
ਹਾਂਜੀ ਹਾਂਜੀ। ਹਾਂਜੀ।
ਤਾਂ ਇਹ ਵੀ ਸਰਕਾਰ ਨੂੰ ਸਫਾਈ ਕਰਮਚਾਰੀ ਤਾਂ ਹਰੇਕ ਸਕੂਲ ਦੇ ਵਿੱਚ ਦੇਣਾ ਚਾਹੀਦਾ ਵੀ ਸਰਕਾਰ ਤੱਕ ਮੈਸੇਜ ਪਹੁੰਚਾਇਆ ਜਾਵੇ।
ਹਾਂਜੀ ਹਾਂਜੀ।
ਸਾਨੂੰ ਬਹੁਤ ਪ੍ਰੋਬਲਮ ਆਉਂਦੀ ਹੈ। ਦੇਖੋ ਇਹਨਾਂ ਦੀ ਡਿਊਟੀ ਵੀ ਮਿਡ ਡੇ ਮੀਲ ਵਰਕਰ ਦੀ ਖਾਣਾ ਬਣਾਉਣ ਦੀ, ਇਹਨਾਂ ਨੇ ਵੀ ਆਪਦੀ ਡਿਊਟੀ ਕਰਨੀ ਹੁੰਦੀ ਆ, ਸਟਾਫ ਨੇ ਵੀ ਕਰਨਾ ਹੁੰਦਾ, ਤਾਂ ਇੰਨੇ ਕੰਮ ਅਸੀਂ ਮਤਲਬ ਕਿ ਕਰ ਤਾਂ ਰਹੇ ਹਾਂ ਸਾਰੇ ਆਪਦੇ ਲੈਵਲ 'ਤੇ ਪ੍ਰਬੰਧ ਕਰਕੇ, ਪਾਰਕ ਦੀ ਸਫਾਈ ਕਰਨੀ, ਗਰਾਊਂਡ ਦੀ, ਟੋਇਲਟਸ ਦੀ, ਰੂਮਸ ਦੀ, ਸਾਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ
ਤਾਂ ਇਹਦੇ ਨਾਲ ਪ੍ਰੋਬਲਮ ਆਉਂਦੀ ਵੀ ਜਿਵੇਂ ਘੱਟ ਗਿਣਤੀ 'ਚ ਵੀ ਸਰਕਾਰ ਨੂੰ ਪ੍ਰੋਵਾਈਡ ਕਰਨਾ ਚਾਹੀਦਾ।
ਠੀਕ ਹੈ ਜੀ।
ਸਫਾਈ।
ਇਹ ਸਕੂਲ ਆ ਜਿਹੜਾ ਬਹੁਤ ਵਧੀਆ ਸਕੂਲ ਆ, ਬਹੁਤ ਸੁੰਦਰ ਸਕੂਲ ਆ। ਜਿੰਨੇ ਵੀ ਨੇੜੇ ਨੇੜੇ ਪਿੰਡਾਂ ਦੇ ਵਿੱਚ ਬੱਚੇ ਹੈਗੇ ਨੇ, ਮੈਂ ਤਾਂ ਕਹਿਣਾ ਪ੍ਰਾਈਵੇਟ 'ਚੋਂ ਹਟਾ ਕੇ ਤੁਸੀਂ ਸਰਕਾਰੀ ਸਕੂਲ 'ਚ ਇੱਥੇ ਲਾਓ। ਇੰਨੇ ਮਿਹਨਤੀ ਟੀਚਰ ਨੇ ਜਿਹੜਾ ਤੁਹਾਡਾ ਜਵਾਕਾਂ ਦਾ ਇੰਨਾ ਖਿਆਲ ਰੱਖਦੇ ਆ। ਅਤੇ ਮਾਪਿਆਂ ਨੂੰ ਵੀ ਬੇਨਤੀ ਕਰਦੇ ਆ, ਭਾਈ ਆਪਦੇ ਬੱਚਿਆਂ ਨੂੰ ਉਨਾ ਚਿਰ ਤੁਸੀਂ ਆਪ ਲੈ ਕੇ ਜਾਓ ਜਿੰਨਾ ਚਿਰ ਕੋਈ ਵੈਨ ਦੀ ਸਹੂਲਤ ਹੁੰਦੀ ਨਹੀਂ। ਅਤੇ ਕਿਉਂਕਿ ਇਸ ਗੱਲ ਦੇ ਵਿੱਚ ਕੱਲ੍ਹ ਨੂੰ ਰੱਬ ਨਾ ਕਰੇ ਕੁਦਰਤੀ ਕੋਈ ਵੀ ਬੱਚੇ ਨਾਲ ਸੜਕ ਦੇ ਉੱਤੇ, ਰੋਡ ਦੇ ਉੱਤੇ ਦੁਰਘਟਨਾ ਹੁੰਦੀ ਆ, ਤਾਂ ਉੱਥੇ ਪਹਿਲਾਂ ਸਕੂਲ ਦਾ ਨਾਮ ਆ ਜਾਣਾ ਗਾ। ਅਤੇ ਕਿਉਂਕਿ ਅਸੀਂ ਵੀ ਜਦੋਂ ਵੀਡੀਓ ਬਣਾਈ ਸੀਗੀ, ਵੀਡੀਓ ਬਣਾਉਣ ਦੇ ਕਾਰਨ ਅੱਜ ਸਾਡੇ ਸਕੂਲ ਦੇ ਵਿੱਚੋਂ ਜਦੋਂ ਸਾਨੂੰ ਇਸ ਗੱਲਾਂ ਦੇ ਵਿੱਚੋਂ ਨਿਕਲ ਕੇ ਗੱਲ ਆਈ, ਤਾਂ ਇਹ ਸਕੂਲ ਤਾਂ ਬਹੁਤ ਜ਼ਿਆਦਾ ਤਰੱਕੀ ਕਰੀ ਬੈਠਾ ਅਤੇ ਬਹੁਤ ਜ਼ਿਆਦਾ ਇੱਕ ਪਹਿਲੇ ਨੰਬਰ 'ਤੇ ਜਿਹੜਾ ਇਹ ਸਕੂਲ ਆ ਰਿਹਾ ਹੈਗਾ। ਅਤੇ ਆਜੋ ਤੁਹਾਨੂੰ ਇੱਧਰ ਵੀ ਨਜ਼ਰ ਮਰਵਾ ਦਿੰਦੇ ਹਾਂ ਸਾਰੇ ਸਕੂਲ ਦੇ ਵਿੱਚ, ਇੱਧਰ ਗਰਾਊਂਡ ਦੇ ਵਿੱਚ ਝੂਲੇ ਅਤੇ ਸਾਰਾ ਜਿਹੜੀਆਂ ਇੱਥੇ ਸਹੂਲਤਾਂ ਹੈਗੀਆਂ ਨੇ, ਅਤੇ ਇੱਧਰ ਬਕਾਇਦਾ ਪਾਰਕ ਦਾ, ਅਤੇ ਇੱਧਰੋਂ ਹਰਿਆਲੀ ਕਿੰਨੀ ਜ਼ਿਆਦਾ ਆ। ਆ ਜਾਓ ਬਾਈ, ਇੱਧਰ ਗੇੜਾ ਮਰਵਾ, ਇੱਧਰ ਆ ਜਾ, ਮਾੜਾ ਜਿਹਾ ਨਿਗਾਹ ਮਾਰ ਦੇ ਕਰਾਂ ਸਾਰੇ ਪਾਸੇ। ਅਤੇ ਹਾਂਜੀ, ਆਹ ਦੇਖੋ, ਅਤੇ ਸਕੂਲ ਦੇ ਵਿੱਚ ਜਿਹੜੇ ਬੱਚਿਆਂ ਦੇ ਬਾਥਰੂਮ ਬਣੇ ਹੋਏ ਆ, ਮੁੰਡੇ ਕੁੜੀਆਂ ਲਈ ਬਾਥਰੂਮ ਬਣੇ ਆ, ਉਹ ਵੀ ਦੇਖ ਲਓ ਕਿੰਨੇ ਵਧੀਆ ਸਾਫ਼ ਸਫਾਈ ਆ ਅਤੇ ਪੂਰਾ ਇੱਥੇ ਜਿਹੜਾ ਪ੍ਰਬੰਧ ਕੀਤਾ ਗਿਆ ਹੋਇਆ। ਇੱਧਰੋਂ ਝੂਲਿਆਂ ਦਾ ਕੋਈ ਟੁੱਟੇ ਨਹੀਂ, ਕੋਈ ਕਿਤੇ ਨਹੀਂ ਹੈਗੇ। ਨਹੀਂ ਸਕੂਲਾਂ ਦੇ ਵਿੱਚ ਜਾਂਦੇ ਹਾਂ, ਝੂਲੇ ਜਿਹੜੇ ਟੁੱਟੇ ਹੋਏ, ਕੋਈ ਕਿਤੇ ਪਿਆ, ਕੋਈ ਕਿਤੇ ਪਿਆ। ਅਤੇ ਕਿੰਨੀ ਜ਼ਿਆਦਾ ਜਿਹੜੀ ਇੱਥੇ ਨਿਗਰਾਨੀ ਆ ਬੱਚਿਆਂ ਦੇ ਉੱਪਰ ਟੀਚਰਾਂ ਦੀ, ਹਰ ਵਕਤ ਇਹ ਪੜ੍ਹਾਉਂਦੇ ਵੀ ਨੇ ਅਤੇ ਸਾਰੇ ਸਕੂਲ ਦਾ ਆਲਾ ਦੁਆਲਾ ਵੀ ਸਾਫ਼ ਰੱਖਦੇ ਨੇ। ਆਪਦੀ ਜ਼ਿੰਮੇਵਾਰੀ ਦੇ ਨਾਲ ਸਕੂਲ ਨੂੰ ਖੋਲ੍ਹਣਾ ਅਤੇ ਲੌਕ ਕਰਕੇ ਜਾਣਾ, ਅਤੇ ਅਗਰ ਬੱਚਿਆਂ ਨੂੰ ਉਹ ਸੜਕ ਨੂੰ ਕ੍ਰੋਸ ਕਰਕੇ ਵੀ ਜਾਣਾ ਅਤੇ ਘੱਟੋ ਘੱਟ ਇਹਨਾਂ ਨੂੰ 3-2:30 ਵੱਜ ਜਾਂਦੇ ਨੇ ਇਸ ਸਕੂਲ ਦੇ ਵਿੱਚ। ਫਿਰ ਅਗਰ ਇਹਨਾਂ ਕੋਲੇ ਵੀ ਆਪਦੇ ਬੱਚੇ ਨੇ, ਇਹਨਾਂ ਨੇ ਵੀ ਆਪਦੇ ਬੱਚਿਆਂ 'ਚ ਟਾਈਮ ਸਿਰ ਪਹੁੰਚਣਾ ਹੁੰਦਾ ਅਤੇ ਇਹਨਾਂ ਨੂੰ ਵੀ ਆਪਦੇ ਬੱਚਿਆਂ ਦੀ ਫਿਕਰ ਹੁੰਦੀ ਆ ਟੀਚਰਾਂ ਨੂੰ ਵੀ ਅਸੀਂ ਵੀ ਆਪਦੇ ਜਵਾਕਾਂ ਦੀ ਜਾ ਕੇ ਕੋਈ ਦੇਖਭਾਲ ਕਰੀਏ। ਜਿਵੇਂ ਇਹਨਾਂ ਕੋਲੇ ਛੋਟੇ ਛੋਟੇ ਬੱਚੇ ਪੜ੍ਹਦੇ ਆ, ਇਹਨਾਂ ਕੋਲੇ ਵੀ ਛੋਟੇ ਛੋਟੇ ਘਰੇ ਬੱਚੇ ਹੁੰਦੇ ਨੇ, ਇਹਨਾਂ ਨੇ ਵੀ ਟਾਈਮ ਸਿਰ ਪਹੁੰਚਣਾ ਹੁੰਦਾ, ਉਹ ਵੀ ਬੱਚੇ ਉਡੀਕ ਕਰਦੇ ਹੁੰਦੇ ਨੇ। ਇੱਕ ਨਿਰਾਪੁਰਾ ਆਪਾਂ ਟੀਚਰਾਂ ਦੇ ਉੱਪਰ ਵੀ ਕੋਈ ਗੱਲ ਦਾ ਅਟੈਕ ਨਾ ਕਰਿਆ ਕਰੀਏ, ਕਿਉਂਕਿ ਕਾਰਨ ਜਦੋਂ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਜਿਹੜੀ ਅਸੀਂ ਰੋਡ ਦੇ ਉੱਤੇ ਬਣਾਈ ਸੀ, ਇਹੀ ਸੀਗਾ ਵੀ ਇਹਦੇ ਵਿੱਚ ਕਸੂਰ ਕਿਹਦਾ ਗਾ। ਇੱਥੇ ਨਿਰਾਪੁਰ ਕਸੂਰ ਮਾਪਿਆਂ ਦਾ ਆਉਂਦਾ ਸਿੱਧਾ ਸਪਸ਼ਟ, ਕਿਉਂਕਿ ਜਦੋਂ ਸਵੇਰੇ ਛੱਡ ਜਾਂਦੇ ਨੇ, ਉਹਨੂੰ ਲੈ ਕੇ ਜਾਣ ਦਾ ਵੀ ਫਰਜ਼ ਬਣਦਾ। ਮੁੜ ਕੇ ਬੱਚਾ ਨਹੀਂ ਮਿਲਦਾ ਕਦੇ ਵੀ, ਤੁਹਾਨੂੰ ਪਤਾ ਹੀ ਆ, ਨਾ ਮਾਪੇ ਮਿਲਣ ਬੱਚੇ ਨੂੰ ਅਤੇ ਨਾ ਬੱਚਾ ਮਿਲੇ। ਅਤੇ ਇਸ ਜ਼ਿੰਦਗੀ ਦੇ ਵਿੱਚ ਜਿਹੜਾ ਆਪਾਂ ਨੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਹੁੰਦਾ, ਇਹ ਵੀ ਟੀਚਰ ਨੇ ਜਿਹੜੇ ਬਹੁਤ ਮਿਹਨਤ ਕਰ ਰਹੇ ਨੇ। ਇੱਕ ਇੱਥੇ ਕਰਮਚਾਰੀ ਦੀ, ਸਫਾਈ ਕਰਮਚਾਰੀ ਦੀ ਆਪਾਂ ਬੇਨਤੀ ਕਰਦੇ ਹਾਂ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਭਗਵੰਤ ਮਾਨ ਤੱਕ ਜ਼ਰੂਰ ਪਹੁੰਚਾਇਆ ਜਾਵੇ, ਸਾਡੇ CM Bhagwant Mann ਤੱਕ ਜ਼ਰੂਰ ਪਹੁੰਚਾਇਆ ਜਾਵੇ। ਸਾਡੇ ਸਕੂਲ ਦੇ ਵਿੱਚ ਜਿਹੜੇ ਟੀਚਰ ਇੰਨੇ ਮਿਹਨਤੀ ਆ ਵੀ ਇਹਨਾਂ ਦੇ ਨਾਲ ਆ ਕੇ ਖੜ੍ਹ ਕੇ ਹੈਲਪ ਕਰਨ। ਅਤੇ ਇੱਕ ਹਾਂਜੀ ਮੈਡਮ, ਤੁਹਾਨੂੰ ਜਦੋਂ ਪਹਿਲਾਂ ਕੋਈ ਪਹਿਲੇ ਦਿਨ ਤੋਂ ਨਹੀਂ ਹੈਗਾ ਕਿ ਇੱਥੇ ਕਰਮਚਾਰੀ ਹਟਾਇਆ ਗਿਆ ਜੀ?
ਨਹੀਂ ਸਰ, ਪਹਿਲੇ ਦਿਨ ਤੋਂ ਹੀ ਕਰਮਚਾਰੀ ਹੈ ਨਹੀਂ। ਅਸੀਂ ਆਪਦੇ ਲੈਵਲ 'ਤੇ ਜਿਵੇਂ ਪਾਰਕਾਂ ਦੀ ਸਫਾਈ ਕਰਨੀ, ਘਾਹ ਕੱਟਣਾ, ਜਿਵੇਂ ਅਸੀਂ ਟੀਚਰ, ਜੈਂਟਸ ਟੀਚਰ ਨੇ ਸਾਡੇ ਕੋਲ ਇੱਕ, ਅਸੀਂ ਆਪ ਹੀ ਮਸ਼ੀਨ ਲਾ ਕੇ ਆਪ ਹੀ ਘਾਹ ਕੱਟਦੇ ਹਾਂ।
ਹਾਂਜੀ
ਚਲੋ ਜੇ ਸਾਡੇ ਕੋਲ ਫੰਡ ਪ੍ਰੋਵਾਈਡ ਹੁੰਦਾ ਜਾਂ ਅਸੀਂ ਆਪਦੇ ਕੋਲੋਂ ਖਰਚ ਕਰਕੇ ਪਾਰਕਾਂ ਦੀ ਕਟਿੰਗ ਵਗੈਰਾ ਮਾਲੀ ਬੁਲਾ ਕੇ ਕਰਵਾਉਂਦੇ ਹਾਂ, ਜਾਂ ਜਿੰਨਾ ਕੁ ਸਾਡੇ ਤੋਂ ਆਪ ਸਾਡੇ ਲੈਵਲ ਦਾ ਹੁੰਦਾ ਉਹ ਅਸੀਂ ਆਪ ਸਫਾਈ ਕਰਦੇ ਹਾਂ, ਨਾਲ ਲੈ ਕੇ ਇਹਨਾਂ ਦੀ ਮਿਡ ਡੇ ਮੀਲ ਹੈਲਪ ਜਿਹੜੀ ਵਰਕਰ ਆ ਇਹਨਾਂ ਦੀ ਹੈਲਪ ਲੈ ਕੇ ਸਫਾਈ ਕਰਦੇ ਹਾਂ ਨਾਲ।
ਹਾਂਜੀ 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 ਹਾਂਜੀ, ਆਹ ਦੇਖੋ, ਤੁਸੀਂ ਗੱਲਾਂ ਸਾਰੀਆਂ ਸੁਣ ਲਈਆਂ ਹੋਣਗੀਆਂ। ਹੋਰ ਸਕੂਲਾਂ ਦੇ ਵਿੱਚ ਵੀ ਜਿਹੜੇ ਟੀਚਰ ਨੇ, ਆਪਾਂ ਕੋਸ਼ਿਸ਼ ਕਰਾਂਗੇ ਹੋਰ ਸਕੂਲਾਂ ਦੇ ਵਿੱਚ ਵੀ ਕਿੱਦਾਂ ਦੇ ਮਾਹੌਲ ਨੇ, ਤੁਹਾਨੂੰ ਉਹ ਵੀ ਦਿਖਾਏ ਜਾਣਗੇ। ਜਿਵੇਂ ਅੱਜ ਇਹ ਸਕੂਲ ਆ ਜਿਹੜਾ ਪਹਿਲੇ ਨੰਬਰ 'ਤੇ ਆ ਰਿਹਾ ਅਤੇ ਇਸ ਸਕੂਲ ਦੀ ਆਪਾਂ ਵੀਡੀਓ ਬਣਾਈ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਇੱਥੇ ਇਸ ਵੀਡੀਓ ਦੇ ਰਾਹੀਂ ਇੱਕ ਤਾਂ ਬੱਚਿਆਂ ਲਈ ਸਕੂਲ ਦੇ ਵਿੱਚ ਵੈਨ ਲੱਗ ਜਾਵੇ, ਇੱਕ ਜਿਹੜਾ ਇੱਥੇ ਸਫਾਈ ਕਰਮਚਾਰੀ ਹੈ ਜਿਹੜਾ ਉਹ ਲੱਗ ਜਾਵੇ, ਨਾਲੇ ਕਿਸੇ ਨੂੰ ਰੁਜ਼ਗਾਰ ਮਿਲੂਗਾ, ਨਾਲੇ ਸਕੂਲ ਵਾਲੇ ਬੱਚਿਆਂ ਨੂੰ ਸੌਖਾ ਹੋਊਗਾ, ਨਾਲੇ ਟੀਚਰਾਂ ਨੂੰ ਸੌਖਾ ਹੋਊ। ਅੱਗੇ ਇਹ ਸਕੂਲ ਆ ਜਿਹੜਾ ਹੋਰ ਵੀ ਤਰੱਕੀ ਕਰੂਗਾ। ਜਿਹੜੇ ਟੀਚਰਾਂ ਦੇ ਧਿਆਨ ਉਰਾਂ ਪਰਾਂ ਨੇ ਪਾਰਕਾਂ ਲਈ ਜਾਂ ਕੋਈ ਬੱਚਿਆਂ ਨੂੰ ਛੱਡ ਕੇ ਆਉਣ ਲਈ, ਉਹ ਜਿਹੜਾ ਦਿਮਾਗ ਆ ਆਪਦਾ ਹੋਰ ਬੱਚਿਆਂ ਨੂੰ ਪੜ੍ਹਾਈ ਦੇ ਅੱਗੇ ਲਿਜਾਣ ਦੇ ਲਈ ਉੱਧਰ ਰੱਖਿਆ ਜਾਵੇ। ਅਤੇ ਇਸ ਦੇ ਵਿੱਚ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਆਪਣਾ ਸਕੂਲ ਢਾਣੀ ਆਪਣਾ ਫੂਸ ਮੰਡੀ।
ਇਹ ਜਿਵੇਂ ਸਾਡੇ
ਅਤੇ ਹਾਂਜੀ, ਜਿਵੇਂ ਦੱਸੋ ਜੀ ਮੈਡਮ।
ਇਹ ਜਿਵੇਂ ਟੋਇਲਟ ਬਾਥਰੂਮ ਆ ਜੀ, ਕਈ ਵਾਰੀ ਤਾਂ ਸਾਨੂੰ ਫਿਰ ਆਪ ਵਾਈਪਰ ਤੇ ਪਾਈਪ ਨਾਲ ਆਪ ਹੀ ਸਾਫ਼ ਕਰਨੇ ਪੈਂਦੇ ਜਦੋਂ ਹੁੰਦਾ ਜੇ।
ਹਾਂਜੀ, ਉਹ ਦੱਸ ਰਹੀ ਹੈ ਜੀ ਸਫਾਈ, ਉਧਰ ਦਿਖਾਈ ਬਾਈ, ਉਧਰ ਸਫਾਈ ਦੱਸ ਰਹੀ ਆ।
ਹਾਂਜੀ ਹਾਂ, ਅਸੀਂ ਆਪ ਜੀ, ਮੈਂ ਤਾਂ ਖੁਦ ਵੀ ਕਈ ਵਾਰੀ ਜਿਵੇਂ।
ਅਤੇ ਆ ਜਾਓ, ਉਰਾਂ ਦੀ ਆ ਜਾਓ। ਅਤੇ ਆਹ ਦੇਖੋ, ਤੁਹਾਡੇ ਸਾਹਮਣੇ ਆ ਜਿਹੜੀ ਇਹਦੀ ਸਫਾਈ ਆ, ਤੁਹਾਨੂੰ ਸਾਰਿਆਂ ਨੂੰ ਨਜ਼ਰ ਆਉਂਦੀ ਆ। ਮੋਬਾਇਲ ਦੇ ਵਿੱਚ ਦਿਖਾ ਦੇ ਬਾਈ ਕਵਰ ਕੈਮਰਾ ਕਰਕੇ। ਅਤੇ ਆਹ ਦੇਖ ਲਓ ਸਫਾਈ ਬੱਚਿਆਂ ਦੇ ਜਿਹੜੇ ਇਹ ਲੜਕੀਆਂ ਦੇ ਰੂਮ ਆਪਣੇ ਬਾਥਰੂਮ ਨੇ, ਇੱਧਰਲੀ ਸਾਈਡ ਆ ਜਿਹੜੇ ਲੜਕਿਆਂ ਦੇ ਲਈ ਬਾਥਰੂਮ ਨੇ। ਬਹੁਤ ਵਧੀਆ ਜਿਹੜਾ ਇੱਥੇ ਪ੍ਰਬੰਧ ਖਾਸ ਕੀਤਾ ਗਿਆ। ਜਿਵੇਂ ਯੂਰਨਲ ਨੇ, ਉਹ ਬੱਚਿਆਂ ਦੇ ਲੈਵਲ ਦੇ ਹਿਸਾਬ ਨਾਲ, ਛੋਟੇ ਛੋਟੇ ਬੱਚਿਆਂ ਦੇ ਹਿਸਾਬ ਨਾਲ ਲਾਏ ਗਏ ਨੇ। ਸੀਟਾਂ ਦਾ ਖਾਸ ਕਰਕੇ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੋਇਆ। ਸਰਕਾਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਸਕੂਲ ਨੇ ਜਿਹੜੇ ਤਰੱਕੀ ਕਰਦੇ ਨੇ, ਉਹਨਾਂ ਦੇ ਨਾਲ ਖੜ੍ਹੋ। ਅਤੇ ਪਿੰਡਾਂ ਵਾਲਿਆਂ ਨੂੰ ਵੀ ਆਪਾਂ ਅਪੀਲ ਇਹੀ ਕਰਦੇ ਹਾਂ ਵੀ ਵੱਧ ਤੋਂ ਵੱਧ ਤੁਸੀਂ ਸਹਿਯੋਗ ਦਿਆ ਕਰੋ ਟੀਚਰਾਂ ਦਾ। ਇੱਦਾਂ ਦੇ ਟੀਚਰ ਹਰ ਇੱਕ ਸਕੂਲ ਦੇ ਵਿੱਚ ਨਹੀਂ ਮਿਲਦੇ, ਅਤੇ ਕਿਉਂਕਿ ਜਿਹੜੇ ਸਕੂਲਾਂ ਦੇ ਵਿੱਚ ਮਿਲਦੇ ਆ ਉਹਨਾਂ ਦੀ ਤੁਸੀਂ ਕਦਰ ਕਰਿਆ ਕਰੋ। ਹਰ ਇੱਕ ਟੀਚਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਜਿਵੇਂ ਇਹ ਮਿਹਨਤੀ ਟੀਚਰ ਨੇ, ਹਰ ਇੱਕ ਟੀਚਰ ਇੱਦਾਂ ਹੀ ਮਿਹਨਤ ਕਰਦੇ ਰਹੋ, ਤੁਹਾਡੇ ਸਕੂਲ ਅੱਗੇ ਆਪੇ ਆਉਂਦੇ ਰਹਿਣਗੇ ਆਟੋਮੈਟਿਕ। ਅਤੇ ਜਿਹੜੇ ਆਪਣੇ ਟੀਚਰ ਸਾਰਿਆਂ ਨੂੰ ਆਪਾਂ ਇਹੀ ਅਪੀਲ ਕਰਦੇ ਹਾਂ ਵੀ ਸਾਰੇ ਟੀਚਰਾਂ ਦਾ ਫਰਜ਼ ਬਣਦਾ, ਜਿੰਨਾ ਤੱਕ ਵੀ ਇਹ ਵੀਡੀਓ ਜਾਊਗੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਨਾਲ ਆਪਣੇ ਟੀਚਰਾਂ ਦੇ ਹੈਲਪ ਕਰੀਏ, ਕਿਉਂਕਿ ਇਹਨਾਂ ਨੂੰ ਜਿਹੜੀ ਇੱਥੇ ਵੈਨ ਦੀ ਸਹੂਲਤ ਹੋ ਸਕੇ, ਇੱਥੇ ਸਫਾਈ ਕਰਮਚਾਰੀ ਦੀ ਸਹੂਲਤ ਹੋ ਸਕੇ। ਜੇਕਰ ਕਿਸੇ ਨੇ ਆਪਣੇ ਸਕੂਲ ਦਾ ਕੋਈ ਵੀ ਵੇਰਵਾ ਦੇਣਾ ਹੋਵੇ, ਸਾਡੇ ਨਾਲ ਕੰਟੈਕਟ ਕਰ ਸਕਦੇ ਹਾਂ। ਅਸੀਂ ਵੀਡੀਓ ਤੁਹਾਡੀ ਵੀ ਇਸੇ ਤਰ੍ਹਾਂ ਜਿਵੇਂ ਸਕੂਲ ਦੀ ਬਣਾਈ ਆ, ਇਸੇ ਤਰ੍ਹਾਂ ਆਪਾਂ ਉਸ ਵੀਡੀਓ ਨੂੰ ਵੀ ਅੱਗੇ ਰੱਖ ਸਕੀਏ। Thank you ਜੀ, ਧੰਨਵਾਦ।